ਅੰਮ੍ਰਿਤਸਰ ਦੇ ਵਿੱਚ ਹੀ ਮੌਜੂਦ ਹਾਂ ਅਤੇ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਜੀ ਨੇ। ਅਕਾਲੀ ਦਲ ਦੇ ਵੱਲੋਂ ਤੁਹਾਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਬਹੁਤ ਮਹੱਤਵਪੂਰਨ ਦਿਨ ਸੀ ਵਿਸਾਖੀ ਦਾ, ਉਹ ਦਿਨ ਸੀ।
ਪੰਜਵੀਂ ਇਲੈਕਸ਼ਨ ਹੈ ਮੇਰੀ, ਚਾਰ ਮੈਂ ਪਹਿਲਾਂ ਲੜ ਚੁੱਕਿਆ, ਤੇ ਜਿਹੜੀ ਮੈਂ ਇਸ ਵੇਲੇ ਬਾਡੀ ਲੈਂਗੁਏਜ ਲੋਕਾਂ ਦੀ ਵੇਖ ਰਿਹਾ, ਜੋ ਚਿਹਰਿਆਂ ਦੇ ਉੱਤੇ ਮਤਲਬ ਉਤਸ਼ਾਹ ਦੇਖ ਰਿਹਾ ਵਾਂ, ਇਹ ਪਹਿਲੀ ਵਾਰੀ ਮੈਨੂੰ ਮਹਿਸੂਸ ਹੋ ਰਿਹਾ। ਮੇਰੇ ਤਾਂ ਮਨ 'ਚ ਇੱਕ ਵਾਰੀ ਆ ਗਿਆ ਸੀ, ਦੋ ਵਾਰੀ ਹਾਰਨ ਤੋਂ ਬਾਅਦ ਵੀ ਇਮਾਨਦਾਰੀ ਦੇ ਕੰਮ ਦਾ ਕੋਈ ਮੁੱਲ ਨਹੀਂ। ਮੈਂ ਇੰਝ ਸੋਚਦਾ ਸੀਗਾ, ਮੈਂ ਦਫ਼ਤਰ ਵੀ ਬੰਦ ਕਰਤਾ ਇੱਕ ਸਾਲ ਵਾਸਤੇ। ਪਹਿਲਾਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਸਾਹਿਬ ਨੇ, ਉਹਨਾਂ ਨੇ ਪੰਜ ਸਾਲ ਜਿਹੜਾ ਲੋਕਾਂ ਦਾ ਉਤਪੀੜਨ ਕੀਤਾ, ਮੈਂ ਕਹੂੰਗਾ ਉਤਪੀੜਨ। ਆ ਗਏ ਕੇਜਰੀਵਾਲ ਹੋਣੀ, ਉਹ ਦਿੱਲੀ ਦਾ ਮਾਡਲ ਲੈ ਕੇ ਆਏ, ਘਰ ਘਰ ਨੌਕਰੀਆਂ ਦੇ ਦੇਣੀਆਂ, ਹਜ਼ਾਰ ਰੁਪਈਆ ਬੀਬੀਆਂ ਨੂੰ ਦੇ ਦੇਣਾ, ਦੁਨੀਆ ਭਰ ਦੇ ਝੂਠ ਬੋਲਦੇ ਇਹਨਾਂ ਨੇ।
ਕੀ ਇਹ ਸੰਭਵ ਤੁਸੀਂ ਕਰ ਪਾਓਗੇ ਕਿ ਪਾਕਿਸਤਾਨ ਦੇ ਨਾਲ ਵਪਾਰ ਹੋਵੇ?
ਦੇਖੋ, ਜਿੱਥੇ ਚਾਹ ਉੱਥੇ ਰਾਹ। ਵਿਜ਼ਨ ਬਹੁਤ ਵੱਡਾ ਸੀ ਸਾਡਾ, ਇਹਨੂੰ ਅਸੀਂ ਯੂਰਪ ਬਣਾਤਾ ਸੀ ਅੰਮ੍ਰਿਤਸਰ ਨੂੰ, ਹੈਰੀਟੇਜ ਸਟਰੀਟ ਬਣਾਈ, ਸੋਹਣਾ infrastructure, B R T S, golden gate, golden gate ਤੋਂ ਲੱਗ ਕੇ ਇੰਡੀਆ ਗੇਟ ਤੱਕ ਛਮ ਛਮ ਕਰਦੀ ਉਹ ਸੜਕ ਤੇ ਨਵੀਂ ਜਦੋਂ ਬਣਾਈ, ਲੋਕੀ ਜਦੋਂ ਚੱਲਦੇ ਆ ਲੱਗਦਾ ਇਹਨਾਂ ਨੇ ਅਮਰੀਕਾ ਹੀ ਤੁਰੇ ਫਿਰਦੇ। ਅੱਜ ਯਾਦ ਆਉਂਦੀਆਂ ਲੋਕਾਂ ਨੂੰ ਬਾਦਲ ਸਾਹਿਬ ਦੀਆਂ ਉਹ ਸਹੂਲਤਾਂ ਜਿਹੜੀਆਂ ਗਰੀਬਾਂ ਵਾਸਤੇ, ਕਿਸਾਨਾਂ ਵਾਸਤੇ ਸੀ। ਬਹਿ ਜਾਂਦੇ ਸੀ ਲੋਕਾਂ 'ਚ ਸੱਤ ਵਜੇ ਸੰਗਤ ਦਰਸ਼ਨ ਕਰਨ, ਜੋ ਮੂੰਹੋਂ ਮੰਗਦੇ ਸੀ ਪਿੰਡਾਂ ਵਾਲੇ ਦਿੰਦੇ ਸੀ। ਸੌ ਸੌ ਗੱਡੀ ਸਿਕਿਉਰਿਟੀ ਦੀ, ਪੰਜ ਪੰਜ ਸੱਤ ਸੱਤ ਸੌ ਹਜ਼ਾਰ ਹਜ਼ਾਰ ਬੰਦਾ ਸਿਕਿਉਰਿਟੀ ਦਾ। ਕਿਉਂ ਡਰ ਲੱਗਦਾ ਇਹਨਾਂ ਲੋਕਾਂ ਤੋਂ? ਇਹ ਤੇ ਆਮ ਆਦਮੀ ਸੀ। ਜਿਹੜਾ ਮੈਂ ਕਿਹਾ ਐਮਪੀ ਦੋ ਵਾਰੀ ਦਾ ਬਣਿਆ ਇਹ ਗੁਰਜੀਤ ਸਿੰਘ ਔਜਲਾ, ਮੈਂ ਕਿਹਾ ਇਹਦੇ ਘਰ ਅੱਗੇ ਗੰਦਾ ਨਾਲਾ ਹੈ ਤੇ ਇਹ ਸਾਲਾਂ ਤੋਂ ਉਸ ਗੰਦੇ ਨਾਲੇ ਦੀ ਬੋ ਸੁੰਘਦਾ, ਤੇ ਜੇ ਇਹ ਆਪਣੇ ਘਰ ਦੇ ਅੱਗੇ ਅੱਗੇ ਨਹੀਂ ਕੁਝ ਕਰ ਪਾਇਆ ਤੇ ਕਿਸੇ ਨੂੰ ਕੀ ਇਹ ਤੋਂ ਆਸ ਹੋ ਸਕਦੀ ਹੈ? ਇਹ ਸਮਾਰਟ ਸਿਟੀ ਆ, ਇਹ ਇਸ ਸੇਵਕ ਨੇ ਸਮਾਰਟ ਸਿਟੀ ਇਹਨੂੰ ਡਿਕਲੇਅਰ ਕਰਾਇਆ ਸੀ ਜਦੋਂ ਮੇਰੇ ਕੋਲ ਲੋਕਲ ਬਾਡੀ ਸੀ।
News only ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਅਖਾੜਾ ਜਿਹੜਾ ਪੱਕ ਚੁੱਕਿਆ, ਤਾਂ ਉੱਥੇ ਵੱਖੋ ਵੱਖ ਪਾਰਟੀਆਂ ਦੇ ਵੱਲੋਂ ਵੀ ਆਪਣਾ ਪੂਰ ਜ਼ੋਰ ਜਿਹੜਾ ਆਪਣੇ ਆਪਣੇ ਪੱਧਰ ਤੇ ਲਾਇਆ ਜਾ ਰਿਹਾ। ਤਾਂ ਅੰਮ੍ਰਿਤਸਰ ਦੇ ਵਿੱਚ ਹੀ ਮੌਜੂਦ ਹਾਂ ਅਤੇ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਅਨਿਲ ਜੋਸ਼ੀ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਜਿਹੜਾ ਚੋਣ ਪ੍ਰਚਾਰ ਚੱਲ ਰਿਹਾ ਤੇ ਕਿੰਨਾ ਕੁ ਜਿਹੜਾ ਰਿਸਪੌਂਸ ਹੈ ਲੋਕਾਂ ਵੱਲੋਂ ਇਸ ਵੇਲੇ ਅਕਾਲੀ ਦਲ ਨੂੰ ਜਿਹੜਾ ਦਿੱਤਾ ਜਾ ਰਿਹਾ। ਸਭ ਤੋਂ ਪਹਿਲਾਂ ਜੋਸ਼ੀ ਜੀ, ਬਹੁਤ ਬਹੁਤ ਸਵਾਗਤ ਹੈ News only.
ਧੰਨਵਾਦ ਜੀ, News Only ਦਾ ਬਹੁਤ ਧੰਨਵਾਦ, ਤੁਸੀਂ ਮੇਰੀ ਗੱਲਬਾਤ ਨੂੰ ਲੋਕਾਂ ਤੱਕ ਪਹੁੰਚਾਓਗੇ।
ਜੋਸ਼ੀ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛੂੰ ਕਿਉਂਕਿ ਜਿੱਦਣ ਤੁਹਾਡੇ ਨਾਂ ਦਾ ਐਲਾਨ ਹੋਇਆ ਸੀ, ਅਕਾਲੀ ਦਲ ਦੇ ਵੱਲੋਂ ਤੁਹਾਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਬਹੁਤ ਮਹੱਤਵਪੂਰਨ ਦਿਨ ਸੀ ਵਿਸਾਖੀ ਦਾ, ਉਹ ਦਿਨ ਸੀ ਖਾਲਸਾ ਸਾਜਣਾ ਦਿਵਸ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਪੁੱਛੂੰ ਕਿ ਹੁਣ ਤੱਕ ਕਿਹੋ ਜਿਹਾ ਰਿਸਪੌਂਸ ਜਿਹੜਾ ਅੰਮ੍ਰਿਤਸਰ ਦੇ ਲੋਕਾਂ ਦਾ ਅਕਾਲੀ ਦਲ ਨੂੰ ਤੁਹਾਨੂੰ ਮਿਲ ਰਿਹਾ ਹੈ?
ਬਹੁਤ ਜ਼ਬਰਦਸਤ ਰਿਸਪਾਂਸ ਆ, ਬਹੁਤ ਪੋਜ਼ੀਟਿਵਿਟੀ ਆ। ਬਾਡੀ ਲੈਂਗੁਏਜ ਜਿਹੜੀ ਹੈ ਨਾ, ਅਸੀਂ ਪਹਿਲਾਂ ਵੀ ਇਲੈਕਸ਼ਨ ਆ, ਮੈਂ ਪੰਜਵੀਂ ਇਲੈਕਸ਼ਨ ਹੈ ਮੇਰੀ, ਚਾਰ ਮੈਂ ਪਹਿਲਾਂ ਲੜ ਚੁੱਕਿਆ, ਤੇ ਜਿਹੜੀ ਮੈਂ ਇਸ ਵੇਲੇ ਬਾਡੀ ਲੈਂਗੁਏਜ ਲੋਕਾਂ ਦੀ ਵੇਖ ਰਿਹਾ, ਜੋ ਚਿਹਰਿਆਂ ਦੇ ਉੱਤੇ ਮਤਲਬ ਉਤਸ਼ਾਹ ਦੇਖ ਰਿਹਾ ਵਾਂ, ਇਹ ਪਹਿਲੀ ਵਾਰੀ ਮੈਨੂੰ ਮਹਿਸੂਸ ਹੋ ਰਿਹਾ। ਸ਼ਾਇਦ ਮੇਰੇ ਤਾਂ ਮਨ 'ਚ ਇੱਕ ਵਾਰੀ ਆ ਗਿਆ ਸੀ ਦੋ ਵਾਰੀ ਹਾਰਨ ਤੋਂ ਬਾਅਦ ਵੀ ਇਮਾਨਦਾਰੀ ਦੇ ਕੰਮ ਦਾ ਕੋਈ ਮੁੱਲ ਨਹੀਂ। ਮੈਂ ਇੰਝ ਸੋਚਦਾ ਸੀਗਾ। ਮੈਂ ਦਫ਼ਤਰ ਵੀ ਬੰਦ ਕਰਤਾ ਇੱਕ ਸਾਲ ਵਾਸਤੇ। ਮੈਂ ਕਿਹਾ ਯਾਰ ਲੋਕੀ ਕੋਈ ਕੰਮ ਦਾ ਮੁੱਲ ਨਹੀਂ ਪਾਉਂਦੇ, ਇਮਾਨਦਾਰੀ ਦਾ ਮੁੱਲ ਨਹੀਂ ਪਾਉਂਦੇ। ਮੈਂ ਲੋਕਾਂ ਵਾਸਤੇ ਇੰਨੀ ਲੜਾਈ ਲੜੀ ਹੈ, ਉਹ ਕੰਮ ਕੀਤੇ ਆ ਜਿਹੜੇ ਪਝੱਤਰਾਂ ਸਾਲਾਂ 'ਚ ਕਿਸੇ ਨੇ ਨਹੀਂ ਕੀਤੇ, ਪਰ ਮੈਨੂੰ ਫਿਰ ਲੋਕਾਂ ਨੇ ਦੋ ਵਾਰੀ ਹਰਾਇਆ। ਪਰ ਸ਼ਾਇਦ ਮੈਨੂੰ ਅੱਜ ਇਹ ਅਹਿਸਾਸ ਹੋ ਰਿਹਾ ਵੀ ਉਹ ਵੇਵ ਸੀਗੀਆਂ ਜਿੰਨਾਂ 'ਚ ਜਦੋਂ ਵੇਵ ਆਉਂਦੀ ਹੈ ਨਾ ਕੋਈ, ਉਦੋਂ ਸਭ ਕੁਝ ਰੋੜ ਕੇ ਲੈ ਜਾਂਦੀ ਹੈ, ਲੋਕਾਂ ਦੀ ਸੋਚਣ ਸ਼ਕਤੀ ਬੰਦ ਹੋ ਜਾਂਦੀ, ਖਤਮ ਹੋ ਜਾਂਦੀ ਹੈ। ਪਹਿਲਾਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਸਾਹਿਬ ਨੇ, ਉਹਨਾਂ ਨੇ ਪੰਜ ਸਾਲ ਜਿਹੜਾ ਲੋਕਾਂ ਦਾ ਉਤਪੀੜਨ ਕੀਤਾ, ਮੈਂ ਕਹੂੰਗਾ ਉਤਪੀੜਨ, ਨਿਕਲੇ ਹੀ ਨਹੀਂ ਆਪਣੇ ਫਾਰਮ ਹਾਊਸ ਤੋਂ। ਫਿਰ ਹੋਰ ਆ ਗਏ ਕੇਜਰੀਵਾਲ ਹੋਣੀ, ਉਹ ਦਿੱਲੀ ਦਾ ਮਾਡਲ ਲੈ ਕੇ ਆਏ, ਘਰ ਘਰ ਨੌਕਰੀਆਂ ਦੇ ਦੇਣੀਆਂ, ਹਜ਼ਾਰ ਰੁਪਈਆ ਬੀਬੀਆਂ ਨੂੰ ਦੇ ਦੇਣਾ, ਦੁਨੀਆ ਭਰ ਦੇ ਝੂਠ ਬੋਲਤੇ ਇਹਨਾਂ ਨੇ। ਤੇ ਉਹ ਵੇਵ ਜਿਹੜੀਆਂ ਦੋ ਸੀ ਨਾ, ਉਹਨਾਂ 'ਚ ਮਤਲਬ ਸਾਡਾ ਫੇਸ, ਸਾਡਾ ਕੰਮ ਰੁੜ ਗਿਆ। ਮੈਨੂੰ ਲੱਗਣ ਲੱਗ ਪਿਆ ਵੀ ਯਾਰ ਇਸ ਇਮਾਨਦਾਰੀ ਦਾ, ਇਸ ਸਟੈਂਡ ਲੈਣ ਦਾ, ਲੋਕਾਂ ਵਾਸਤੇ ਲੜਾਈ ਲੜਨ ਦਾ, ਇੰਨੇ ਕੰਮ ਦਾ ਕਿ ਸਾਰੇ Punjab 'ਚ ਇੱਕ ਗੱਲ ਸੀ, ਦੁਨੀਆ ਜਿਹੜਾ ਮਰਜ਼ੀ ਹਾਰ ਜੇ ਜੋਸ਼ੀ ਨਹੀਂ ਹਾਰ ਸਕਦਾ, ਤੇ ਦੋ ਵਾਰੀ ਹਾਰ ਗਿਆ। ਛੱਡੋ, ਕੰਨਾਂ ਨੂੰ ਹੱਥ ਲਾ ਦਿੰਦੇ।
ਜੋਸ਼ੀ ਜੀ, ਮੈਂ ਇਹ ਵੀ ਸੁਣਿਆ ਕਿ ਤੁਸੀਂ ਚੋਣ ਲੜਨਾ ਨਹੀਂ ਸੀ ਚਾਹੁੰਦੇ, ਪਰ ਲੋਕਾਂ ਕਰਕੇ ਮੈਦਾਨ 'ਚ ਉਤਰੇ।
ਹਾਂ ਹਾਂ, ਮੈਂ ਸੁਖਬੀਰ ਜੀ ਨੂੰ ਕਿਹਾ ਦੋ ਵਾਰੀ, ਮੈਂ ਕਿਹਾ ਯਾਰ ਮੈਨੂੰ ਛੱਡੋ ਪਰਾਂ, ਮੇਰਾ ਦੋ ਵਾਰੀ ਹਾਰ ਗਿਆ, ਮੇਰਾ ਮਨ ਨਹੀਂ ਕਰਦਾ। ਉਹਦੇ ਨੇ ਪਾਰਟੀ ਦਾ ਫੈਸਲਾ, ਤੈਨੂੰ ਪਾਰਟੀ ਦੇ ਫੈਸਲੇ ਅੱਗੇ ਸਿਰ ਝੁਕਾਤਾ। ਮੈਂ ਮੈਂ ਕਿਹਾ ਤੁਸੀਂ ਪਾਰਟੀ ਦੀ ਜੇ ਡਿਊਟੀ ਆ ਤਾਂ ਮੈਂ ਪੂਰੇ ਜ਼ੋਰ ਦੇ ਨਾਲ ਇਹਨੂੰ ਪੂਰੀ ਕਰੂੰਗਾ। ਉਹਦੇ ਵਿੱਚੋਂ ਹੀ ਫਿਰ ਉਹ ਸਮਝੌਤੇ ਦੀਆਂ ਗੱਲਾਂ ਚੱਲ ਪਈਆਂ, ਸਮਝੌਤਾ। ਫਿਰ ਮੈਂ ਸੋਚਿਆ ਇੱਕ ਵਾਰੀ ਵੀ ਚਲੋ ਬੀਜੇਪੀ ਲੈਂਦੀ ਹੁੰਦੀ ਹੈ ਸੀਟ ਅੰਮ੍ਰਿਤਸਰ, ਹਰ ਵਾਰੀ ਲੜਦੀ ਹੈ, ਠੀਕ ਹੈ ਲੜ ਲੈਣਗੇ ਉਹ। ਪਰ ਜੇ ਇਹ ਚੀਜ਼ ਘੁੰਮ ਘੁਮਾ ਕੇ ਸਾਰੀਆਂ ਚੀਜ਼ਾਂ ਨੂੰ ਇਗਨੋਰ ਕਰਕੇ ਸਮਝੌਤਾ ਨਹੀਂ ਹੋਇਆ, ਮੇਰੇ ਤੱਕ ਆਈ ਹੈ, ਤਾਂ ਮੈਨੂੰ ਇਹ ਫੀਲ ਹੋਇਆ, ਮੈਂ ਕਿਹਾ ਗੁਰੂ ਮਹਾਰਾਜ ਦੀ ਮਰਜ਼ੀ ਹੈ, ਸ਼ਾਇਦ ਉਹਨਾਂ ਨੇ ਮੈਨੂੰ ਪਾਸ ਕੀਤਾ ਆਪਣੀਆਂ ਨਜ਼ਰਾਂ 'ਚ ਵੀ ਤੇਰੇ ਤੋਂ ਬਾਅਦ ਵੀ ਦੋ ਲੋਕਾਂ ਨੂੰ ਇਸ ਨਗਰ ਦੀ ਸੇਵਾ ਦਿੱਤੀ ਸੀ, ਪਰ ਉਹ ਫੇਲ ਹੋਇਆ ਤੇ ਮੈਨੂੰ ਉਹਨਾਂ ਨੇ ਪਾਸ ਕੀਤਾ ਤੇ ਮੈਨੂੰ ਫੜ ਕੇ ਅੱਗੇ ਕਰਤਾ। ਇੰਨੀਆਂ ਮੇਰੇ ਨਾ ਕਹਿਣ ਦੇ ਬਾਵਜੂਦ ਇੰਨੀਆਂ ਗੱਲਾਂ ਵੀ ਸਮਝੌਤਾ, ਜਦੋਂ ਗੱਲਾਂ ਤੁਰਦੀਆਂ ਹੋ ਹੀ ਜਾਂਦੇ ਹੁੰਦੇ ਆ, ਬੜਾ ਲੰਬਾ ਸਮਝੌਤਾ ਬੀਜੇਪੀ ਨਾਲ ਰਿਹਾ, ਸਭ ਨੂੰ ਆਸ ਸੀ, ਇਹ ਵੀ ਨਹੀਂ ਹੋਇਆ। ਤੇ ਫਿਰ ਮੈਂ ਕਿਹਾ ਪਰਮਾਤਮਾ ਦੀ ਮਰਜ਼ੀ ਹੈ, ਗੁਰੂ ਮਹਾਰਾਜ ਦੀ ਮਰਜ਼ੀ ਹੈ, ਤੇ ਮੈਂ ਸਿਰ ਝੁਕਾਤਾ। ਪਰ ਮੈਂ ਜਿਹੜੀ ਫੀਲਿੰਗ ਮੈਨੂੰ ਹੋ ਰਹੀ ਹੈ ਨਾ, ਪੋਜ਼ੀਟਿਵਿਟੀ ਮੇਰੇ ਅੰਦਰ ਵੀ ਆ, ਇਹ ਪਹਿਲਾਂ ਨਹੀਂ, ਤੇ ਮੈਨੂੰ ਇਹ ਲੱਗਦਾ ਪਿਆ ਵਾ ਵੀ ਜਿਸ ਤਰ੍ਹਾਂ ਗੁਰੂ ਮਹਾਰਾਜ ਲੋਕਾਂ 'ਚ ਪਰਮਾਤਮਾ ਵਸ ਵੀ ਰਿਹਾ, ਵੀ ਜੇ ਉਹਨਾਂ ਮੇਰੀ ਡਿਊਟੀ ਲਾਈ ਆ ਤੇ ਸਭ ਆਪਣੇ ਆਪ ਹੀ ਮੈਨੂੰ ਸਮਰਥਨ ਦੇਣ ਆ ਰਹੇ ਆ, ਸਭ ਆਪਣੇ ਆਪ ਫੋਨ ਕਰਕੇ ਕਹਿ ਰਿਹਾ ਜੋ ਸਭ ਪਹਿਲਾਂ ਹੀ ਵਧਾਈ ਲੈ ਲਓ, ਐਰਕੀ ਤੁਹਾਨੂੰ ਜਿਤਾਉਣਾ ਜੇ। ਕਿਉਂਕਿ ਲੋਕਾਂ ਨੇ ਨਾ ਦੋ ਤਜਰਬੇ ਕਰ ਲਏ, ਉਹ ਤਜਰਬਿਆਂ 'ਚੋਂ ਨਿਕਲਿਆ ਕੁਛ ਨਹੀਂ।
ਤੇ ਅੱਜ ਜਦੋਂ ਵੇਵ ਨਹੀਂ ਨਾ, ਤੇ ਲੋਕੀ ਫਿਰ ਹੁਣ ਫੇਸ ਤੇ ਕੰਮ ਉਹਨੂੰ ਮੰਥਨ, ਇਹ ਸਮੁੰਦਰ ਸਮੁੰਦਰ ਮੰਥਨ ਹੋ ਰਿਹਾ, ਤੇ ਸਮੁੰਦਰ ਮੰਥਨ ਦੇ ਵਿੱਚੋਂ ਜਿਹੜਾ ਨਾ ਉਹ ਕੰਮ ਹੀ ਨਿਕਲ ਰਿਹਾ ਵੀ ਜਿਹੜਾ ਕੰਮ ਦਾ ਬੰਦਾ ਹੈ ਕੀ ਉਹਨੂੰ ਵੀ ਸਭ ਨੂੰ ਵਾਰੀਆਂ ਦੇ ਲਈਆਂ, ਫਿਰ ਕੰਮ ਨੂੰ ਕਿਉਂ ਇਗਨੋਰ ਕਰੀਏ? ਕਈ ਤਜਰਬੇ ਕਰ ਲਏ, ਹੁਣ ਕੰਮ ਨੂੰ ਕਿਉਂ ਇਗਨੋਰ ਕਰੀਏ? ਤੇ ਕੰਮ ਵਾਸਤੇ ਮੈਨੂੰ ਵੋਟ ਪੈ ਰਹੀ ਹੈ, ਜਿਹੜੀ ਮੈਂ ਇਮਾਨਦਾਰੀ ਨਾਲ ਲੋਕਾਂ 'ਚ ਰਿਹਾ, ਲੋਕਾਂ ਦੀ ਸੇਵਾ ਕੀਤੀ ਆ ਇਸ ਸੇਵਕ ਨੇ, ਇਹ ਲੋਕੀ ਉਹਦੇ ਨਾਲ ਜੁੜ ਰਹੇ ਆ, ਹਨਾ, ਤੇ ਮੈਂ ਬਹੁਤ ਚੰਗਾ ਫੀਲ ਕਰ ਰਿਹਾ ਹਾਂ।
ਅੱਛਾ ਜੋਸ਼ੀ ਜੀ, ਜਦੋਂ ਬੀਜੇਪੀ ਦਾ ਤੁਸੀਂ ਵੀ ਜ਼ਿਕਰ ਕੀਤਾ ਕਿ ਬਹੁਤ ਵਾਰ ਅੰਮ੍ਰਿਤਸਰ ਦੀ ਸੀਟ ਫਿਰ ਚਾਹੇ ਉਦੋਂ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਜਿਹੜੀ ਚੋਣ ਲੜੀ ਗਈ ਸੀ, ਬੀਜੇਪੀ ਜਿੱਤਦੀ ਆਈ ਆ, ਉਦੋਂ ਗੱਠਜੋੜ ਵੀ ਸੀ, ਦੋ ਹਜ਼ਾਰ ਬਾਰਾਂ ਦੀ ਗੱਲ ਕਰ ਲਈਏ, ਪਰ ਉਸ ਤੋਂ ਬਾਅਦ ਕਾਂਗਰਸ ਦਾ ਪਲੜਾ ਆ ਗਿਆ ਅੰਮ੍ਰਿਤਸਰ ਦੀ ਸੀਟ ਤੇ, ਕੈਪਟਨ ਅਮਰਿੰਦਰ ਸਿੰਘ ਹੋਣ ਜਾਂ ਫਿਰ ਗੁਰਜੀਤ ਔਜਲਾ ਹੋਣ। ਪਰ ਤੁਹਾਨੂੰ ਜੇਕਰ ਹੁਣ ਮੈਂ ਗੱਲ ਕਰਾਂ, ਇੱਕ ਗੱਠਜੋੜ ਦੀ ਚਰਚਾ ਜ਼ਰੂਰ ਹੋਈ ਸੀ ਕਿ ਅਕਾਲੀ ਦਲ ਤੇ ਬੀਜੇਪੀ ਦੇ ਵਿੱਚ ਹੋਊਗਾ, ਪਰ ਉਹ ਨਹੀਂ ਹੋ ਪਾਇਆ। ਤੁਹਾਨੂੰ ਤੁਸੀਂ ਜਿਹੜੀ ਦਾਅਵੇਦਾਰੀ ਪੇਸ਼ ਕਰ ਰਹੇ ਹੋ, ਉਹ ਤੁਹਾਨੂੰ ਕੀ ਫਾਇਦਾ ਲੱਗਦਾ ਕਿ ਨਹੀਂ ਹੋਇਆ ਜਾਂ ਫਿਰ ਨੁਕਸਾਨ ਲੱਗਦਾ, ਜੇਕਰ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਜਿਸ ਤਰੀਕੇ ਨਾਲ ਬੀਜੇਪੀ ਦਾ ਪਿੰਡਾਂ 'ਚ ਵਿਰੋਧ ਹੋ ਰਿਹਾ?
ਨਹੀਂ, ਬਿਲਕੁਲ ਇਹ ਫਾਇਦਾ ਨੁਕਸਾਨ ਦੀ ਬਾਅਦ ਦੀ ਗੱਲ ਆ। ਅਸਲ ਦੇ ਵਿੱਚ ਸੁਖਬੀਰ ਜੀ ਨੇ ਬਹੁਤ ਵੱਡਾ ਸਟੈਂਡ ਲਿਆ, ਨਹੀਂ ਤੇ ਇਹ ਵੀ ਸੋਚ ਸਕਦੇ ਵੀ ਮੈਂ ਤਾਂ ਸੀ ਐਮ ਬਣਨਾ ਅਗਲਾ, ਜੇ ਸਮਝੌਤਾ ਹੋ ਜਾਂਦਾ ਚਲੋ ਕੋਈ ਬਾਕੀ ਗੱਲਾਂ ਇਗਨੋਰ ਕਰਦੀ, ਪਰ ਉਹਨਾਂ ਨੇ ਸਟੈਂਡ ਲਿਆ ਕਿ ਖੇਤਰੀ ਪਾਰਟੀ, ਜੋ ਉਹਨਾਂ ਦਾ ਧਰਮ ਹੁੰਦਾ ਖੇਤਰੀ ਪਾਰਟੀ ਦਾ, ਉਹਨਾਂ ਨੇ ਇਹੀ ਕਿਹਾ ਲੀਡਰਸ਼ਿਪ ਨੂੰ ਬੀਜੇਪੀ ਦੀ ਨੂੰ ਕਿ ਜੇ Punjab ਨੂੰ ਗਲੇ ਲਾਉਣਾ ਤੇ ਸਮਝੌਤਾ ਹੋ ਜਾਊਗਾ, ਕਿਉਂਕਿ ਸਾਡੇ ਕੁਝ ਮੁੱਦੇ ਆ, ਪਹਿਲਾਂ ਉਹਨਾਂ ਤੇ ਗੱਲ ਹੋਊਗੀ, ਤੇ ਜੇ ਸਿਰਫ ਗਿਣਤੀਆਂ ਮਿਣਤੀਆਂ ਦਾ ਸਮਝੌਤਾ ਵੀ ਕਿੰਨੀਆਂ ਸੀਟਾਂ ਲੈਣੀਆਂ ਦੇਣੀਆਂ, ਫਿਰ ਸਮਝੌਤਾ ਨਹੀਂ ਹੋਣਾ, ਕਿਉਂਕਿ ਉਹ ਦੇਣਾ ਹੀ ਨਹੀਂ ਕੁਛ ਚਾਹੁੰਦੇ, Punjab ਤੇ ਮੁੱਦਿਆਂ ਤੇ ਗੱਲ ਹੀ ਨਹੀਂ ਕਰਨਾ ਚਾਹੁੰਦੇ। ਕਿਸਾਨ ਅੱਜ ਵੀ ਬੈਠੇ ਆ, ਤੇ ਜੇ ਕਿਸਾਨਾਂ ਦੇ ਮੁੱਦੇ ਦੇ ਉੱਤੇ ਸਮਝੌਤਾ ਟੁੱਟਾ ਸੀ ਤੇ ਕਿਸਾਨ ਅੱਜ ਵੀ ਬੈਠੇ ਆ, ਉਹਨਾਂ ਦੇ ਮਸਲੇ ਅੱਜ ਵੀ ਖੜੇ ਆ, ਤੇ ਫਿਰ ਸਮਝੌਤਾ ਕਰਕੇ ਕਹਿੰਦੇ ਕੀ ਲੋਕਾਂ ਨੂੰ? ਇਸ ਕਰਕੇ ਉਹਨਾਂ ਨੇ ਸਟੈਂਡ ਲਿਆ ਕਿਸਾਨਾਂ ਦਾ, ਵਾਹਗਾ ਬਾਰਡਰ ਖੋਲ੍ਹੋ, ਵਪਾਰੀਆਂ ਦਾ ਸਟੈਂਡ ਲਿਆ ਵੀ ਜੇ ਵਾਇਆ ਦੁਬਈ ਜਿਹੜਾ ਵਾ ਉਹ ਵਪਾਰ ਹੋ ਸਕਦਾ ਵਾ ਪਾਕਿਸਤਾਨ ਨਾਲ, ਐਡੀ ਸਮੁੰਦਰ ਦੀਆਂ ਸਰਹੱਦਾਂ ਐਡੀਆਂ ਖੁੱਲ੍ਹੀਆਂ ਵਾ, ਉੱਥੇ ਹਥਿਆਰ ਵੀ ਫੜੇ ਜਾਂਦੇ, ਅੱਤਵਾਦੀ ਫੜੇ ਜਾਂਦੇ, ਹੈਰੋਇਨ ਵੀ ਫੜੀ ਜਾਂਦੀ ਆ, ਤੇ ਇੱਥੇ ਤੇ ਇੱਕ ਗੇਟ ਆ ਤੀਹ ਕਿਲੋਮੀਟਰ ਲਾਹੌਰ ਆ, ਤੇ ਪਾਕਿਸਤਾਨ ਦੇ ਨਾਲ ਇਹ ਵਪਾਰ ਸ਼ੁਰੂ ਹੋ ਜੇ, ਸਕੈਨਰ ਲਾਓ, ਸਿਕਿਉਰਿਟੀ ਕਰੋ ਪੂਰੀ, ਤੇ ਇੱਕ ਗੇਟ ਦੇ ਵਿੱਚ ਸਿਕਿਉਰਿਟੀ ਸੌਖੀ ਹੈ ਕਿ ਸਮੁੰਦਰ ਦੀ ਸਿਕਿਉਰਿਟੀ ਸੌਖੀ? ਇੰਨੀ ਨੇਵੀ ਲਾਉਣੀ ਪੈਂਦੀ ਇਹਨਾਂ ਨੂੰ, ਹੈਂ, ਇੰਨੇ ਕਮਾਂਡੋ ਲਾਉਣੇ ਪੈਂਦੇ ਆ, ਤੇ ਇਹ ਜੇ ਖੁੱਲ੍ਹ ਜੇ ਤੇ Punjab ਵੀ ਖੁਸ਼ਹਾਲ ਹੋ ਜੇ, ਕਿਸਾਨ ਵੀ। ਇੱਥੇ ਦਸ ਰੁਪਏ ਕਿਲੋ ਟਮਾਟਰ ਆ, ਉੱਥੇ ਸੌ ਰੁਪਏ ਆ ਜਾਂ ਦੋ ਸੌ ਰੁਪਏ ਆ, ਇੱਥੇ ਆਲੂ ਦਸ ਰੁਪਏ ਆ, ਉੱਥੇ ਸੌ ਦੋ ਸੌ। ਇਸ ਤਰ੍ਹਾਂ ਹੀ ਸਬਜ਼ੀਆਂ ਹੀ ਜਿਹੜੀਆਂ ਚਲੇ ਜਾਣ ਨਾ ਤੇ Punjab ਖੁਸ਼ਹਾਲ। ਬਾਕੀ ਵਪਾਰ ਡਰਾਈ ਫਰੂਟ ਦਾ ਹੁੰਦਾ, ਬਹੁਤ ਸਾਰੀਆਂ ਚੀਜ਼ਾਂ ਦਾ ਵਪਾਰ ਹੁੰਦਾ ਸੀ ਸਾਰੀ ਦਿਹਾੜੀ ਇੱਥੇ। ਤੇ ਇਹ ਜਿਹੜੇ ਅਟਾਰੀ ਦੇ ਲੋਕ ਆ, ਇੱਥੇ ਹਜ਼ਾਰਾਂ ਦੀ ਗਿਣਤੀ 'ਚ ਕੁੱਲੀ ਸੀ ਜਿਹੜੇ ਢੋਆ ਢੁਆਈ ਟਰੱਕਾਂ 'ਚ ਲਦਾਈ, ਇੱਧਰੋਂ ਸਮਾਨ ਉੱਧਰ ਲੱਦਣਾ, ਉੱਧਰੋਂ ਇੱਧਰ ਲਾਉਣਾ।
ਉਹ ਸਾਰੇ ਵਿਹਲੇ ਹੋ ਗਏ ਆ, ਹਜ਼ਾਰਾਂ ਲੋਕਾਂ ਦਾ ਰੁਜ਼ਗਾਰ ਖਤਮ ਹੋ ਗਿਆ, Punjab ਦਾ ਵਪਾਰ ਖਤਮ ਹੋ ਗਿਆ। ਇਹਦਾ ਸਟੈਂਡ ਲਿਆ। ਇਸ ਕਰਕੇ ਵਪਾਰੀਆਂ ਦਾ ਵੀ ਸਟੈਂਡ ਲਿਆ, ਕਿਸਾਨਾਂ ਦਾ ਵੀ ਸਟੈਂਡ ਲਿਆ। ਨਹੀਂ ਸਮਝੌਤਾ ਹੋਇਆ, ਕੋਈ ਨਹੀਂ, ਸਾਨੂੰ ਖੁਸ਼ੀ ਹੈ ਵੀ ਅਸੀਂ ਇਕੱਲੇ ਲੜ ਰਹੇ ਹਾਂ। Punjab ਦੀਆਂ ਗੱਲ ਗੱਲ ਕਰਨ ਵਾਲੀ ਪਾਰਟੀ ਇਕੱਲੀ ਲੜੇ। Punjab ਦੇ ਲੋਕ ਇਹ ਸਮਝਦੇ ਪਏ ਹੁਣ ਵੀ Punjab ਦੀ ਖੇਤਰੀ ਪਾਰਟੀ Punjab ਦਾ ਭਲਾ ਕਰ ਸਕਦੀ। ਦਿੱਲੀ ਵਾਲੇ ਸਿਰਫ ਰਾਜ ਕਰਨ ਆਉਂਦੇ, ਜਦੋਂ ਅੰਗਰੇਜ਼ ਆਏ ਉਦੋਂ ਦਿੱਲੀ ਵਾਲੇ ਆਉਂਦੇ ਆ। ਉਹ ਅੰਗਰੇਜ਼ ਲੰਡਨ ਤੋਂ ਰਿਮੋਟ ਚਲਾਉਂਦੇ, ਇਹ ਦਿੱਲੀਓਂ ਚਲਾਉਂਦੇ। ਫਰਕ ਤੇ ਇੰਨਾ, ਇੱਥੇ ਬੈਠਾ ਲੀਡਰ ਕੋਈ ਓਨਾ ਚਿਰ ਗੱਲ ਨਹੀਂ ਕਰਦਾ, ਭਾਵੇਂ Punjab ਦੇ ਹਿੱਤ ਦੀ ਕਰਨ ਦੀ ਲੋੜ ਹੋਵੇ, ਜ਼ਮੀਰ ਮਾਰ ਲੈਂਦੇ ਆ ਜਿੰਨਾ ਚਿਰ ਦਿੱਲੀਓਂ ਹੁਕਮ ਨਹੀਂ ਆਉਂਦਾ।
ਅੱਛਾ, ਤੁਸੀਂ ਟ੍ਰੇਡ ਦਾ ਜ਼ਿਕਰ ਕਰ ਰਹੇ ਹੋ, ਪਾਕਿਸਤਾਨ ਦੇ ਨਾਲ ਟ੍ਰੇਡ ਦਾ ਜ਼ਿਕਰ ਕਰ ਰਹੇ ਹੋ। ਜੇਕਰ ਲੋਕਾਂ ਦੇ ਵੱਲੋਂ ਤੁਹਾਨੂੰ ਯਕੀਨ ਤੁਹਾਡੇ ਤੇ ਕੀਤਾ ਜਾਂਦਾ ਤੇ ਤੁਹਾਨੂੰ ਮੌਕਾ ਮਿਲਦਾ, ਕਿਉਂਕਿ ਜਦੋਂ ਤੁਸੀਂ ਮੰਤਰਾਲਾ ਸਾਂਭਿਆ ਉਦੋਂ ਵੀ ਬਹੁਤ ਸਾਰੇ ਕੰਮ ਜਿਹੜੇ ਕੀਤੇ ਨੇ, ਉਹ ਅੱਜ ਵੀ ਬੋਲਦੇ ਨੇ ਕੰਮ। ਜੇਕਰ ਤੁਹਾਨੂੰ ਇਸ ਵਾਰ ਮੌਕਾ ਮਿਲਦਾ, ਲੋਕ ਸਭਾ ਸੀਟ ਤੋਂ ਲੋਕਾਂ ਵੱਲੋਂ ਯਕੀਨ ਕੀਤਾ ਜਾਂਦਾ ਤੁਹਾਡੇ ਤੇ, ਕੀ ਇਹ ਸੰਭਵ ਤੁਸੀਂ ਕਰ ਪਾਓਗੇ ਕਿ ਪਾਕਿਸਤਾਨ ਦੇ ਨਾਲ ਵਪਾਰ ਹੋਵੇ?
ਦੇਖੋ, ਜਿੱਥੇ ਚਾਹ ਉੱਥੇ ਰਾਹ। ਇੱਛਾ ਹੋਵੇ ਨਾ, ਕੰਮ ਦੁਨੀਆ ਦੇ ਕੋਈ ਔਖਾ ਨਹੀਂ। ਮੈਨੂੰ ਕੋਈ ਔਖਾ ਨਹੀਂ ਲੱਗਾ ਅੱਜ ਤੱਕ। ਤੇ ਜੇ ਆਪਾਂ ਸਟੈਂਡ ਹੀ ਨਾ ਲਈਏ, ਵੀਹ ਲੱਖ ਵੋਟਾਂ ਦਾ ਨੁਮਾਇੰਦਾ ਚੁਣਿਆ ਜਾਂਦਾ ਵਾ, ਵੀਹ ਲੱਖ ਵੋਟਾਂ ਦਾ ਨੁਮਾਇੰਦਾ ਵਾ ਮੈਂਬਰ ਪਾਰਲੀਮੈਂਟ। ਅਸੀਂ ਪਾਰਲੀਮੈਂਟ ਜਾਣਾ, ਇਹ ਮੁੱਦਾ ਸੈਂਟਰ ਸਰਕਾਰ ਦਾ, ਅਸੀਂ ਆਪਣੀ ਲੱਤ ਲਾਵਾਂਗੇ। ਤੇ ਜੇ ਸੰਵਿਧਾਨਕ ਪਾਵਰ ਨਹੀਂ ਕੰਮ ਆਉਂਦੀ ਤੇ ਫਿਜ਼ੀਕਲੀ ਵੀ ਲੋਕਾਂ ਦੀ ਜ਼ਰੂਰਤ ਪੈਂਦੀ ਕਈ ਵਾਰੀ ਨੁਮਾਇੰਦਿਆਂ ਨੂੰ, ਉਹਨਾਂ ਨੂੰ ਵੀ ਅਸੀਂ ਇਹਦੇ ਤੇ ਵੀ ਸਟੈਂਡ ਲਵਾਂਗੇ ਲੋਕਾਂ ਨੂੰ ਨਾਲ ਲੈ ਕੇ ਕਿ ਸਾਡਾ ਰਾਈਟ ਆ। ਜਾਂ ਤੇ ਉਹ ਵੀ ਬੰਦ ਕਰ ਦੋ ਵੀ ਦੁਬਾਇਆ ਦੁਬਈ ਸਮੁੰਦਰ ਰਾਹੀਂ ਤੁਸੀਂ ਪਾਕਿਸਤਾਨ ਇੰਨਾ ਕਿਰਾਇਆ ਭਾੜਾ ਲਾ ਕੇ ਵਪਾਰ ਕਰਦੇ ਜੇ, ਤੇ ਇੱਥੋਂ ਕੀ ਮੁਸ਼ਕਲ ਆ, ਇੱਥੋਂ ਕੀ ਮੁਸ਼ਕਲ ਆ? ਇਸ ਕਰਕੇ ਅਸੀਂ ਸਰਕਾਰ ਦਾ ਤੇ ਪ੍ਰੈਸ਼ਰ ਬਣਾਵਾਂਗੇ, ਪੂਰੀ ਕੋਸ਼ਿਸ਼ ਕਰਾਂਗੇ। ਤੇ ਬੰਦ ਕਰਨ ਦਾ ਤਾਂ ਕੋਈ ਕਾਰਨ ਨਹੀਂ, ਮੈਂ ਤੇ ਇਹਨਾਂ ਕੋਈ ਕਾਰਨ, ਡਰੋਨ ਰਾਹੀਂ ਆਈ ਜਾਂਦਾ ਜੇ ਸਮਾਨ ਆਉਣਾ, ਹਥਿਆਰ ਵੀ ਆ ਜਾਂਦੇ, ਦੂਜੇ ਵੀ ਆ ਜਾਂਦੇ। ਸਿਕਿਉਰਿਟੀ ਦੀ ਜ਼ਰੂਰਤ ਆ, ਸਿਸਟਮ ਦੀ ਜ਼ਰੂਰਤ ਆ, ਸਕੈਨਰ ਦੀ ਜ਼ਰੂਰਤ ਆ, ਹੋਰ ਤੇ ਗੱਲ ਹੀ ਕੋਈ ਨਹੀਂ। ਇੱਕ ਗੇਟ ਆ, ਬਾਕੀ ਤੇ ਸਾਰੀ ਤਾਰ ਲੱਗੀ ਆ। ਤੇ ਜੇ ਆਪਾਂ ਇੱਕ ਗੇਟ ਦੀ ਸੁਰੱਖਿਆ ਕਰਕੇ ਵਪਾਰ ਨਹੀਂ ਚਲਾ ਸਕਦੇ, ਤੇ ਐਡੇ ਵੱਡੇ ਸਮੁੰਦਰ ਦੀਆਂ ਸਰਹੱਦਾਂ ਦੀ ਰਾਖੀ ਕਿਸ ਤਰ੍ਹਾਂ ਹੋਊਗੀ? ਔਰ ਚਾਈਨਾ ਦੇ ਬਾਰਡਰ ਦੀ ਰਾਖੀ ਕਿਸ ਤਰ੍ਹਾਂ ਹੋਊਗੀ? ਇਸ ਕਰਕੇ ਇਹ ਕੋਈ ਔਖਾ ਕੰਮ ਨਹੀਂਗਾ, ਕਿਸੇ ਨੇ ਅੱਜ ਤੱਕ ਕੋਸ਼ਿਸ਼ ਹੀ ਨਹੀਂ ਚੱਜ ਨਾਲ, ਮਤਲਬ ਦਿਲੋਂ ਕੋਸ਼ਿਸ਼ ਹੀ ਨਹੀਂ ਹੋਈ।
ਅੱਛਾ ਜੋਸ਼ੀ, ਜਿੰਨੇ ਵੀ ਸਿਆਸਤਦਾਨ ਨੇ ਉਹਨਾਂ ਦਾ ਇੱਕ ਹਿਸਟਰੀ ਬਣ ਜਾਂਦੀ ਹੁੰਦੀ ਆ ਕਿ ਜੇਕਰ ਤੁਸੀਂ ਉਹਨਾਂ ਦੇ ਨਾਮ ਤੇ ਸਰਚ ਕਰਦੇ ਹੋ ਤਾਂ ਉਹਨਾਂ ਦੇ ਬਾਰੇ ਬੜੀਆਂ ਇੱਕ ਇਹੋ ਜਿਹੀਆਂ ਚੀਜ਼ਾਂ ਨਿਕਲਦੀਆਂ ਜਿਨ੍ਹਾਂ ਬਾਰੇ ਲੋਕਾਂ ਨੂੰ ਸ਼ਾਇਦ ਬਹੁਤ ਘੱਟ ਪਤਾ ਹੁੰਦਾ। ਜਦੋਂ ਮੈਂ ਤੁਹਾਡੇ ਬਾਰੇ ਦੇਖ ਰਿਹਾ ਸੀ ਤਾਂ ਉਹਦੇ ਵਿੱਚ ਇੱਕ ਨਾਮ ਮੈਂ ਪੜ੍ਹਿਆ ਸੀ ਕਿ ਵਿਕਾਸ ਪੁਰਸ਼, ਉਹ ਤੁਹਾਡੇ ਲਈ ਵਰਤਿਆ ਜਾਂਦਾ ਲੋਕਾਂ ਦੇ ਵੱਲੋਂ ਵਿਕਾਸ ਪੁਰਸ਼, ਕਿ ਤੁਸੀਂ ਵਿਕਾਸ ਕੀਤਾ ਜਦੋਂ ਤੁਸੀਂ ਮੰਤਰੀ ਸੀ। ਆਉਣ ਵਾਲੇ ਸਮੇਂ ਦੇ ਵਿੱਚ ਅੰਮ੍ਰਿਤਸਰ ਦੇ ਲੋਕਾਂ ਦੇ ਲਈ ਕਿਹੋ ਜਿਹਾ ਵਿਕਾਸ ਤੁਸੀਂ ਮੈਪ ਤਿਆਰ ਕੀਤਾ, ਕਿਹੋ ਜਿਹਾ ਵਿਜ਼ਨ ਰੱਖ ਰਹੇ ਹੋ?
ਵਿਜ਼ਨ ਬਹੁਤ ਵੱਡਾ ਸੀ ਸਾਡਾ।
ਇਹਨੂੰ ਅਸੀਂ ਯੂਰਪ ਬਣਾਤਾ ਸੀ ਅੰਮ੍ਰਿਤਸਰ ਨੂੰ। ਹੈਰੀਟੇਜ ਸਟਰੀਟ ਬਣਾਈ, ਸੋਹਣਾ infrastructure, B R T S, golden gate, golden gate ਤੋਂ ਲੱਗ ਕੇ ਇੰਡੀਆ ਗੇਟ ਤੱਕ ਛਮ ਛਮ ਕਰਦੀ ਉਹ ਸੜਕ ਤੇ ਨਵੀਂ ਜਦੋਂ ਬਣਾਈ, ਲੋਕੀ ਜਦੋਂ ਚੱਲਦੇ ਆ ਲੱਗਦਾ ਉਹਨਾਂ ਨੂੰ ਅਮਰੀਕਾ ਹੀ ਤੁਰੇ ਫਿਰਦੇ ਆ। ਸਰਕੂਲਰ ਰੋਡ, ਸਾਈਕਲ ਟਰੈਕ, ਬਾਗ, ਓਪਨ ਏਅਰ ਜਿਮ ਮਸ਼ੀਨਾਂ, ਇੰਨੀ ਕੁ ਡਿਵੈਲਪਮੈਂਟ ਕਰਾਈ, ਦੁਨੀਆ ਦੀ ਕੋਈ ਚੀਜ਼ ਨਹੀਂ। ਮਕੈਨੀਕਲ ਸਵੀਪਿੰਗ, ਮੋਟਰਾਂ ਨਾਲ ਸਫਾਈ ਹੁੰਦੀ ਸੜਕਾਂ ਦੀ। ਹੁਣ ਫੇਰ ਇਹ ਲਿਆਏ ਆ, ਪਹਿਲੀਆਂ ਤਾਂ ਇੱਕ ਵਾਰੀ ਤਾਂ ਬੰਦ ਕਰਦਾ ਕਾਂਗਰਸ ਨੇ ਸਭ ਕੁਝ ਤਹਿਸ ਕਰ ਘਰ ਤੋਂ ਕੂੜਾ ਕਲੈਕਸ਼ਨ, ਮਤਲਬ ਜਿਹਾ garbage collection door to door ਹੈਂ, ਉਹ ਕੰਪਨੀ ਮੈਂ ਲੈ ਕੇ ਆਇਆ। ਕੂੜੇ ਦੇ ਢੇਰ ਸੀਗੇ, ਖਤਮ ਕਰਤੇ। ਹੁਣ ਫੇਰ ਕੂੜੇ ਦੇ ਢੇਰ ਆ, ਜਾ ਕੇ ਵੇਖੋ, ਇੰਨਾ ਬੁਰਾ ਹਾਲ ਆ ਕੂੜੇ ਦਾ। ਸਰਕਾਰ ਬੁਰੀ ਤਰ੍ਹਾਂ ਫੇਲ ਆ ਕੂੜੇ ਤੇ ਵੀ, ਗੰਦਗੀ ਉਸੇ ਤਰ੍ਹਾਂ ਹੀ ਪੈ ਗਈ ਆ, ਬਾਗ ਉੱਜੜ ਗਏ ਆ, ਚੀਜ਼ਾਂ ਖਤਮ ਹੋ ਗਈਆਂ। ਲੇਜ਼ਰ ਸ਼ੋਅ, ਮਿਊਜ਼ੀਕਲ ਫਾਊਂਟੇਨ, ਮੇਲੇ ਲੱਗਣੇ ਸ਼ੁਰੂ ਹੋ ਗਏ, ਚਿਲਡਰਨ ਪਾਰਕ। ਕੋਈ ਦੁਨੀਆ ਦੀ ਇਹੋ ਜਿਹੀ ਚੀਜ਼ ਨਹੀਂ ਗੀ ਜਿਹੜੀ ਡਿਵੈਲਪਮੈਂਟ ਦੇ ਨਾਂ ਤੇ ਜਾਣੀ ਜਾਣੀ ਜਾਵੇ ਤੇ ਉਹ ਨਾਂ ਲਾਈ ਹੋਵੇ। ਵਿਕਾਸ ਪੁਰਸ਼ ਮੈਂ ਨਹੀਂ ਆਪਣਾ ਨਾਂ ਰੱਖਿਆ, ਲੋਕਾਂ ਨੇ ਰੱਖਿਆ। ਲੋਕਾਂ ਨੇ ਪ੍ਰਾਈਜ਼ ਸ਼ੀਲਡਾਂ ਬਣਾ ਕੇ ਮੈਨੂੰ ਵਿਕਾਸ ਪੁਰਸ਼ ਦੀਆਂ ਦਿੱਤੀਆਂ। ਮੈਨੂੰ ਤੇ ਮੈਂ ਤਾਂ ਇੱਕ ਸੇਵਕ ਹਾਂ ਇਸ ਗੁਰੂ ਨਗਰੀ ਦਾ ਨਿਮਾਣਾ, ਪਰ ਮੈਂ ਆਪਣੀ ਕਮਿਟਮੈਂਟ ਤੇ ਪੂਰਾ ਉਤਰਿਆ। ਮੈਂ ਕੋਸ਼ਿਸ਼ ਕੀਤੀ, ਅਠਾਰਾਂ ਘੰਟੇ ਕੰਮ ਕੀਤਾ। ਜਦੋਂ ਮੈਂ ਰਾਤ ਨੂੰ ਕਈ ਵਾਰੀ ਸੋਚਦਾ ਸੀ ਨਾ, ਯਾਰ ਮੈਂ ਕੀ ਇਹ ਤੋਂ ਵੱਧ ਕੁਝ ਕਰ ਸਕਦਾ, ਤੇ ਮੈਨੂੰ ਜਵਾਬ ਆਉਂਦਾ ਸੀ, ਯਾਰ ਮੈਂ ਇਹ ਤੋਂ ਵੱਧ ਹੋਰ ਕੁਝ ਨਹੀਂ ਕਰ ਸਕਦਾ। ਤੇ ਮੈਂ ਜੋ ਸੋਚਿਆ ਉਹ ਕੀਤਾ। ਗੰਦਾ ਨਾਲਾ ਸੀ ਇੱਥੇ, ਉਹਦੀ ਤਿੰਨ ਕਿਲੋਮੀਟਰ ਵੱਡਾ ਸੀਵਰੇਜ ਪਾ ਕੇ ਫੋਰ ਲੇਨ ਸੜਕ ਬਣਾਤੀ, ਮਿੰਨੀ ਬਾਈਪਾਸ ਬਣ ਗਿਆ। ਲੋਕਾਂ ਨੂੰ ਇੰਨੀ ਸਹੂਲਤ, ਪੰਜ ਹਜ਼ਾਰ ਰੁਪਏ ਗਜ ਜਗ੍ਹਾ ਨਹੀਂ ਨਾਲੇ ਤੇ ਰਹਿਣ ਵਾਲੇ ਹਜ਼ਾਰਾਂ ਘਰਾਂ ਦੀ, ਹਜ਼ਾਰਾਂ ਘਰ ਆ, ਪੂਰੀ ਘਣੀ ਆਬਾਦੀ ਸੀ, ਬਿਮਾਰ ਹੁੰਦੇ ਸੀ। ਲੋਕਾਂ ਦੇ ਏਸੀ, ਲੋਕਾਂ ਦੇ ਫਰਿੱਜ ਉਹ ਛੇ ਮਹੀਨੇ ਨਹੀਂ ਕੱਢਦੇ, ਗਰਿੱਲਾਂ ਗਲ ਜਾਂਦੀਆਂ ਸੀ ਲੋਹੇ ਦੀਆਂ, ਇੰਨਾ ਕੈਮੀਕਲ ਵਾਲੀ ਹਵਾ ਨਿਕਲਦੀ। ਫੇਫੜਿਆਂ ਦਾ ਕੀ ਹਾਲ ਹੁੰਦਾ ਉਹ ਲੋਕਾਂ ਨੂੰ ਉਹਨਾਂ ਨੂੰ ਹੀ ਪਤਾ, ਕਿੰਨੀਆਂ ਬਿਮਾਰੀਆਂ। ਪਰ ਇਹ ਆ ਉਹ ਖਤਮ ਕਰਤਾ ਨਰਕ। ਹਾਈ ਟੈਂਸ਼ਨ ਤਾਰਾਂ ਸੀ, ਮੌਤ ਦਾ ਸਾਇਆ, ਖਤਮ ਕਰਤਾ ਲੋਕਾਂ ਦੇ ਉੱਤੋਂ। ਸਰਕਾਰੀ ਪੈਸੇ ਨਾਲ ਕੱਢਤੀਆਂ। ਅੱਜ ਤੱਕ ਬਿਜਲੀ ਦਾ ਖੰਭਾ ਵੀ ਪਾਸੇ ਕਰਨਾ ਹੋਵੇ ਨਾ ਤੇ ਉਹਦਾ ਬਜਟ ਬਣਦਾ, ਉਹ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਆ ਤੇ ਐਸਟੀਮੇਟ ਬਣ ਕੇ ਤੇ ਫੇਰ ਹਟਦਾ, ਨਹੀਂ ਤੇ ਨਹੀਂ। ਤੇ ਇੰਨੀਆਂ ਕਿਲੋਮੀਟਰਾਂ 'ਚ ਉਹ ਤਾਰਾਂ ਹਾਈ ਟੈਂਸ਼ਨ ਕਰੋੜਾਂ ਰੁਪਏ ਲਾ ਕੇ ਸਰਕਾਰ ਦੇ, ਤੇ ਲੋਕਾਂ ਦੇ ਸਿਰਾਂ ਤੋਂ ਮੌਤ ਦਾ ਸਾਇਆ। ਮਤਲਬ ਸਾਰੀਆਂ ਸੜਕਾਂ ਫੋਰ ਲੇਨ, ਐਲ ਈ ਡੀ, ਚਿੱਟਾ ਚਾਨਣ ਜਗਮਗ ਜਗਮਗ ਕਰਦਾ, ਇੱਕ ਸਿੰਗਲ ਬਲਬ ਨਹੀਂ ਬੰਦ ਹੁੰਦਾ। ਦੂਰ ਤੱਕ ਵੇਖਿਆ ਕੋਈ ਨੈਪਕਿਨ, ਪੇਪਰ ਨੈਪਕਿਨ ਤੁਹਾਨੂੰ ਸੜਕਾਂ ਤੇ ਬਾਗਾਂ 'ਚ ਨਜ਼ਰ ਨਹੀਂ ਆਉਂਦਾ। ਬਾਗਾਂ 'ਚ ਸੈਰ ਕਰਦੇ ਜਿਹੜੇ, ਮਿਊਜ਼ਿਕ ਸਿਸਟਮ ਲਾਤਾ ਉਹਨਾਂ ਵਾਸਤੇ, ਗਾਣੇ ਗੁਰਬਾਣੀ ਸੁਣੋ, ਨਾਲ ਸੈਰ ਕਰੋ। ਸੋਹਣੇ ਬੈਂਚ, ਮਤਲਬ ਸੋਫਿਆਂ ਵਰਗੇ ਹੈਂ, ਮਤਲਬ ਸੋਹਣੀਆਂ ਰੰਗ ਬਰੰਗੀਆਂ ਲਾਈਟਾਂ, ਪਲਾਂਟਸ ਇੰਨੇ ਲਾਏ ਹਜ਼ਾਰਾਂ ਦੀ ਗਿਣਤੀ 'ਚ। ਕੰਪਨੀ ਬਾਗ, ਆਨੰਦ ਅੰਮ੍ਰਿਤ ਪਾਰਕ, ਬੇਅੰਤ ਪਾਰਕ, ਹਜ਼ਾਰਾਂ ਦੀ ਗਿਣਤੀ 'ਚ ਬਾ ਲਾਏ। ਅੱਜ ਸੰਘਣੇ ਆ, ਕਈ ਵਾਰੀ ਦੁਪਹਿਰੇ ਸੈਰ ਕਰੋ ਤੁਹਾਨੂੰ ਗਰਮੀ ਨਹੀਂ ਲੱਗੂਗੀ, ਧੁੱਪ ਨਹੀਂ ਲੱਗੂਗੀ। ਇੰਨੀ ਗਰੀਨਰੀ ਵੀ ਕੀਤੀ, ਸੈਂਟਰ ਵਰਜਾਂ ਗਰੀਨ ਕੀਤੀਆਂ।
ਪਰ ਇਹ ਆ ਤੇ ਇਹਨਾਂ ਨੇ ਸਾਰਾ ਬੈਕ ਗੇਅਰ ਲਾਤਾ। ਸਾਡਾ ਏਜੰਡਾ ਇਸ ਤੋਂ ਬਾਅਦ, ਸ਼ਹਿਰ ਨੂੰ ਸਜਾਉਣ ਤੋਂ ਬਾਅਦ ਇਹਦੀ ਇਹ ਸੀ ਵੀ ਇਨਵੈਸਟਰ ਆਉਣਾ ਸ਼ੁਰੂ ਹੋਇਆ। ਹੈਰੀਟੇਜ ਸਟਰੀਟ ਬਣੀ, ਦਸ ਗੁਣਾ ਕਾਰੋਬਾਰ ਵਧਿਆ, ਦਸ ਗੁਣਾ ਹੋਟਲ ਵਧੇ, ਰੈਸਟੋਰੈਂਟ ਵਧੇ, ਟੈਕਸੀ, ਆਟੋ, ਹਰ ਇੱਕ ਨੂੰ ਰੁਜ਼ਗਾਰ ਮਿਲਿਆ, ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲਿਆ ਨਵਾਂ। ਅੱਜ ਦੀ ਡੇਟ ਸੱਤਰ ਪਰਸੈਂਟ ਜਿਹੜੀ ਹੈ ਨਾ ਉਹ ਰੋਟੀ ਲੋਕਾਂ ਦੀ ਜਿਹੜੀ ਆ, ਉਹ ਹੈਰੀਟੇਜ ਸਟਰੀਟ ਕਰਕੇ ਜਿਹੜਾ ਦਸ ਗੁਣਾ ਟੂਰਿਸਟ ਵਧਿਆ ਨਾ, ਉਹਦੇ ਕਰਕੇ ਚੱਲਦੀ ਪਈ ਹੈ। ਉਸ ਤੋਂ ਬਾਅਦ ਇਹਨੂੰ I T city ਬਣਾਉਣਾ ਸੀ ਅਸੀਂ, ਰੋਡ ਮੈਪ ਤਿਆਰ ਸੀ ਸਾਡਾ। ਇਹਨੂੰ ਕ੍ਰਿਕਟ ਗਰਾਊਂਡ ਦਾ ਨਕਸ਼ਾ ਬਣਾ ਲਿਆ, ਸਕਰੀਨ ਤੇ ਵੇਖ ਲਿਆ। ਸਾਢੇ ਤਿੰਨ ਸੌ ਕਰੋੜ ਦਾ ਬਜਟ ਸੀ, ਰੱਖ ਲਏ ਪੈਸੇ, ਪੰਜਾਹ ਏਕੜ ਜਗ੍ਹਾ ਚਾਹੀਦੀ, ਡਿਊਟੀ ਲਾਤੀ ਉਹਨਾਂ ਦੀ। ਅਗਲੇ ਪੰਜ ਸਾਲ ਜਿਹੜੇ ਸੀ ਨਾ, ਪੰਜ ਸਾਲ ਅਸੀਂ ਡਿਵੈਲਪਮੈਂਟ ਤੇ ਲਾਏ, ਅਗਲੇ ਪੰਜ ਸਾਲ ਸੀ ਸਾਡੇ ਵੀ ਅਸੀਂ I T city ਬਣਾਵਾਂਗੇ, ਸਪੋਰਟਸ ਸਿਟੀ ਬਣਾਵਾਂਗੇ, ਸਪੋਰਟਸ ਟੂਰਿਜ਼ਮ ਲਿਆਵਾਂਗੇ। ਅਸੀਂ ਤਿੰਨ ਵੱਡੇ ਹਸਪੀਟਲਾਂ ਨਾਲ ਗੱਲ ਕੀਤੀ। ਇੱਕ ਸ਼ੁਰੂ ਹੋ ਗਿਆ ਸੀ ਨੇਤੀ ਹਸਪੀਟਲ, ਨੀਰਾ ਰਾਡੀਆ ਨੇ ਸ਼ੁਰੂ ਕੀਤਾ ਹੈਂ। ਦੋ ਮੇਦਾਂਤਾ, ਟਾਟਾ ਮੈਮੋਰੀਅਲ, ਸਾਡੀ ਉਹਨਾਂ ਨਾਲ ਗੱਲਬਾਤ ਹੋਈ। ਮੈਡੀਕਲ ਐਜੂਕੇਸ਼ਨ ਵੀ ਸੀ ਮੇਰੇ ਕੋਲ। ਅਸੀਂ ਮੈਡੀਕਲ ਟੂਰਿਜ਼ਮ ਸ਼ੁਰੂ ਹੋਣਾ, ਪੂਰੀ ਦੁਨੀਆ 'ਚੋਂ ਰਹਿੰਦੇ ਪੰਜਾਬੀ, ਇੰਟਰਨੈਸ਼ਨਲ ਏਅਰਪੋਰਟ ਹੈ, ਬਾਦਲ ਸਾਹਿਬ ਦਾ ਬਣਾਇਆ ਸੀ। ਉਹਨਾਂ ਨੇ ਆਉਣਾ ਸੀ, ਇੱਥੋਂ ਇਲਾਜ ਕਰਾ ਕੇ ਜਾਣਾ, ਕਿਉਂਕਿ ਸਭ ਦੁਨੀਆ ਸਭ ਤੋਂ ਸਸਤਾ ਵਧੀਆ ਇਲਾਜ ਇਹ ਹਿੰਦੁਸਤਾਨ 'ਚ ਹੈ ਤੇ ਸਾਰੇ ਪੰਜਾਬੀ ਪੂਰੇ ਵਰਲਡ 'ਚ ਰਹਿੰਦੇ ਆ। ਉਹਨਾਂ ਨੇ ਵਾਲ ਵੀ ਲਵਾਉਣੇ ਨਾ, ਗੰਜੇ ਹੋ ਜਾਂਦੇ ਆ, ਉਹ ਇੱਥੇ ਆਉਂਦੇ ਆ। ਦੰਦ ਬਣਵਾਉਣੇ ਇੱਥੇ ਆਉਂਦੇ ਆ, ਕੋਈ ਆਪਰੇਸ਼ਨ ਕਰਾਉਣਾ ਇੱਥੇ ਆਉਂਦੇ ਆ। ਤੇ ਜੇ ਅੰਮ੍ਰਿਤਸਰ ਉਹਨਾਂ ਨੂੰ ਇਹ ਫੈਸਿਲਿਟੀ ਮਿਲ ਜਾਂਦੀ ਤੇ ਕਿੰਨਾ ਟੂਰਿਜ਼ਮ, ਮੈਡੀਕਲ ਟੂਰਿਜ਼ਮ ਸ਼ੁਰੂ ਹੋਣਾ ਸੀ। ਟ੍ਰੇਡ ਸੈਂਟਰ ਵਾਸਤੇ ਬਾਰਾਂ ਏਕੜ ਜਗ੍ਹਾ ਰੱਖੀ, ਸੱਤਰ ਕਰੋੜ ਦਾ ਬਜਟ ਸੀਗਾ ਤੇ ਪ੍ਰਗਤੀ ਮੈਦਾਨ ਵਾਂਗੂ ਬਾਰਾਂ ਮਹੀਨੇ ਟ੍ਰੇਡ ਫੇਅਰ ਚੱਲਣਾ ਸੀ। ਪੀ ਐਚ ਡੀ ਚੈਂਬਰ ਵਾਲਿਆਂ ਨੇ ਕਿਹਾ ਅਸੀਂ ਹਫ਼ਤੇ ਦਾ ਮੇਲਾ ਲਾਉਣੇ ਪਾਈਟੈਕਸ ਦਾ, ਲੱਖਾਂ ਲੋਕ ਆਉਂਦੇ ਆ, ਪਰ ਕਰੋੜਾਂ ਰੁਪਏ ਸਾਡੇ ਆਰਟੀਫਿਸ਼ੀਅਲ ਇਨਫਰਾਸਟ੍ਰਕਚਰ ਜਿਹੜਾ ਹੈ ਉੱਥੇ ਕ੍ਰੀਏਟ ਕਰਦੇ ਆ, ਉਹਦੇ ਤੇ ਲੱਗ ਜਾਂਦੇ ਆ। ਸਾਨੂੰ ਪੱਕਾ ਬਣਾ ਦਿਓ, ਬਾਰਾਂ ਮਹੀਨੇ ਟ੍ਰੇਡ ਫੇਅਰ, ਲੱਖਾਂ ਲੋਕ ਆਵਾਜਾਈ ਹੋਣੀ ਸੀ, ਏਅਰਪੋਰਟ ਐਕਸਪੈਂਡ ਹੋਣਾ ਸੀ, ਫਲਾਈਓਵਰ ਬਣਨੇ ਸੀ, ਹੋਰ ਐਲੀਵੇਟਡ ਰੋਡਾਂ ਬਣਨੀਆਂ ਸੀ ਹੋਰ। ਅਸੀਂ ਤੇ ਇਹਨੂੰ ਸ਼ਹਿਰ ਨੂੰ ਮਤਲਬ ਜਿਹੜਾ ਵਾ ਨਾ ਮਹਾਨਗਰ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਕੇ ਜਾਣਾ ਸੀ। ਉਹ ਸੁਪਨਾ ਅੱਜ ਵੀ ਆ। ਇਹੀ ਸਾਡੇ ਜਿਹੜਾ ਵਿਜ਼ਨ ਆ ਆਉਣ ਵਾਲਾ। ਇਹ ਤੇ ਸਮਝ ਲਓ ਸਾਢ ਸੱਤੀ ਪਈ ਆ ਪੰਜ ਸਾਲ ਦੀ ਕੈਪਟਨ ਤੋਂ ਬਾਅਦ।
ਮੈਂ ਤੁਹਾਨੂੰ ਰੋਕਣਾ ਚਾਹੂੰਗਾ, ਤੁਸੀਂ ਏਅਰਪੋਰਟ ਦੀ ਗੱਲ ਕੀਤੀ। ਆਪਾਂ ਵੇਖਦੇ ਹਾਂ Punjab ਦੇ ਵਿੱਚ ਅੰਮ੍ਰਿਤਸਰ ਏਅਰਪੋਰਟ ਠੀਕ ਹੈ, ਬਟ ਜਿੱਥੇ ਏਅਰਪੋਰਟ ਨੂੰ ਹੋਣਾ ਚਾਹੀਦਾ ਸੀ, ਕਿਉਂਕਿ ਅੱਜ ਵੀ ਜੇਕਰ ਗੱਲ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਦਿੱਲੀ ਦੇ ਏਅਰਪੋਰਟ ਦੀ ਗੱਲ ਆਉਂਦੀ ਹੈ। ਬਹੁਤ ਸਾਰੇ ਲੋਕ ਨੇ ਦਿੱਲੀ ਤੋਂ ਹੀ ਜਿਹੜੀ ਆਪਣੀ ਫਲਾਈਟ ਕਰਵਾਉਂਦੇ ਨੇ। ਏਅਰਪੋਰਟ ਨੂੰ ਲੈ ਕੇ ਅਕਾਲੀ ਦਲ ਦੇ ਵੱਲੋਂ ਕੁਝ ਸੋਚਿਆ ਗਿਆ ਤੁਹਾਡੇ ਵੱਲੋਂ ਕਿ ਜੇਕਰ ਮੌਕਾ ਮਿਲਦਾ ਉਸ ਤੋਂ ਬਾਅਦ ਇਹਨੂੰ ਉੱਥੇ ਲੈ ਕੇ ਜਾਣਾ ਜਿੱਥੇ ਅੱਜ ਦਿੱਲੀ ਦੇ ਏਅਰਪੋਰਟ ਦੀਆਂ ਗੱਲਾਂ ਹੁੰਦੀਆਂ ਨੇ?
ਬਿਲਕੁਲ, ਸਰਕਾਰਾਂ ਤੇ ਡਿਪੈਂਡ ਹੈ, ਸਰਕਾਰ ਹੀ ਨਹੀਂ ਸਟੈਂਡ ਲੈਂਦੀ। ਤਾਂਹੀਓ ਮੈਂ ਕਹਿਣ ਲੱਗਾ ਇਹ ਸਾਢ ਸੱਤੀ ਜਿਹੜੀ ਹੈ ਨਾ Punjab ਤੇ ਪਈ, ਪਹਿਲਾਂ ਕੈਪਟਨ ਵਾਲੀ, ਇਹ ਪੰਜ ਸਾਲ ਦੀ ਸਾਢ ਸੱਤੀ ਹੋ ਰਿਹਾ Punjab ਤੇ। ਦੋ ਸਾਲ ਲੰਘੇ, ਤਿੰਨ ਬਾਕੀ ਆ। ਇਹ ਝਾੜੂ ਸਰਕਾਰ ਹਲੇ ਤਿੰਨ ਸਾਲ ਹੈਗੀ ਆ।
ਇਹ ਤੇ ਪਾਰਲੀਮੈਂਟ ਮੈਂਬਰ ਜਿਹੜਾ ਨਾ ਇੱਕ ਥੋੜਾ ਹਵਾ ਦਾ ਠੰਡਾ ਝੋਂਕਾ ਵਾ ਵੀ ਲੋਕਾਂ ਨੂੰ ਸਾਹ ਲੈਣ ਨੂੰ ਜਗ੍ਹਾ ਮਿਲ ਜੂਗੀ। ਅਗਲੇ ਤਿੰਨਾਂ ਸਾਲਾਂ ਬਾਅਦ ਜਿਹੜੀ ਹੈ ਸਰਕਾਰ ਬਣੂਗੀ ਸ਼੍ਰੋਮਣੀ ਅਕਾਲੀ ਦਲ ਦੀ, ਗਰੰਟੀ ਹੈ ਮੇਰੀ, ਕਿਉਂਕਿ ਜੋ ਸੁਖਬੀਰ ਜੀ ਦਾ ਵਿਜ਼ਨ ਆ ਕਿਸੇ ਦਾ ਨਹੀਂ। ਅੱਜ ਯਾਦ ਆਉਂਦੀਆਂ ਲੋਕਾਂ ਨੂੰ ਬਾਦਲ ਸਾਹਿਬ ਦੀਆਂ ਉਹ ਸਹੂਲਤਾਂ ਜਿਹੜੀਆਂ ਗਰੀਬਾਂ ਵਾਸਤੇ, ਕਿਸਾਨਾਂ ਵਾਸਤੇ ਸੀ। ਬਹਿ ਜਾਂਦੇ ਸੀ ਲੋਕਾਂ 'ਚ ਸੱਤ ਵਜੇ ਸੰਗਤ ਦਰਸ਼ਨ ਕਰਨ, ਜੋ ਮੂੰਹੋਂ ਮੰਗਦੇ ਸੀ ਪਿੰਡਾਂ ਵਾਲੇ ਦਿੰਦੇ ਸੀ, ਜੋ ਸ਼ਹਿਰਾਂ ਵਾਲੇ, ਜੋ ਗਰੀਬ ਆ ਕੇ ਕਹਿੰਦੇ ਸੀ ਉਹ ਕਰੀ ਜਾਂਦੇ ਸੀ। ਉਸ ਤੋਂ ਬਾਅਦ ਕੈਪਟਨ ਆਇਆ, ਕਦੀ ਗਿਆ ਲੋਕਾਂ 'ਚ? ਉਸ ਤੋਂ ਬਾਅਦ ਭਗਵੰਤ ਮਾਨ ਆਇਆ, ਕਦੀ ਗਿਆ ਲੋਕਾਂ 'ਚ? ਸੌ ਸੌ ਗੱਡੀ ਸਿਕਿਉਰਿਟੀ ਦੀ, ਪੰਜ ਪੰਜ ਸੱਤ ਸੱਤ ਸੌ, ਹਜ਼ਾਰ ਹਜ਼ਾਰ ਬੰਦਾ ਸਿਕਿਉਰਿਟੀ ਦਾ। ਕਿਉਂ ਡਰ ਲੱਗਦਾ ਇਹਨਾਂ ਲੋਕਾਂ ਤੋਂ? ਇਹ ਤੇ ਆਮ ਆਦਮੀ ਸੀ, ਇਹ ਤੇ ਆਮ ਆਦਮੀ ਸੀ, ਇਹ ਆਮ ਆਦਮੀ ਵਾਲੀਆਂ ਗੱਲਾਂ ਇਹਨਾਂ ਦੀਆਂ। ਹੈਲੀਕਾਪਟਰ ਯੂਜ਼ ਉਦੋਂ ਕਰਦਾ ਮੁੱਖ ਮੰਤਰੀ ਜਦੋਂ ਬਹੁਤ ਦੂਰ ਜਾਣਾ, ਨਹੀਂ ਤੇ ਗੱਡੀ ਤੇ ਟਰੈਵਲ ਕਰਦਾ, ਦੋ ਤਿੰਨ ਘੰਟੇ ਦਾ ਰਸਤਾ ਹੋਵੇ। ਹੈਂ, ਇਹਨਾਂ ਨੇ ਦੂਜਾ ਲੈ ਲਿਆ ਵੱਡਾ ਚਾਰਟਰ ਤੇ ਸਾਰੇ Punjab ਨੂੰ ਲੁੱਟ ਕੇ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਆਪਣੀ ਪਾਰਟੀ ਦਾ ਪ੍ਰਚਾਰ ਕਰਦੇ ਆ, ਚਾਰਟਰ ਲੈ ਕੇ ਜਾਂਦੇ ਆ, ਸੈਵਨ ਸਟਾਰ ਹੋਟਲਾਂ 'ਚ ਰਹਿੰਦੇ ਆ। ਪੂਰੀ ਦੁਨੀਆ ਦੀਆਂ ਅਖਬਾਰਾਂ ਦੇ ਵਿੱਚ ਹਿੰਦੁਸਤਾਨ 'ਚ ਜਿਹੜੀ ਅਸੀਂ ਭਾਸ਼ਾ ਵੀ ਨਹੀਂ ਪਤਾ, ਜਿੰਨੇ ਚੈਨਲਾਂ ਦਾ ਭਾਸ਼ਾ ਦਾ ਨਹੀਂ ਪਤਾ, ਉੱਥੇ ਐਡਾਂ ਲਾਉਂਦੇ ਆਪਣੀਆਂ। ਤੇ ਸਾਰੇ ਸੋਰਸਸ Punjab ਦੇ, Punjab ਦੇ ਪੱਲੇ ਤੇ ਪੈ ਰਿਹਾ ਹੀ ਕੁਛ ਨਹੀਂ। ਹਜ਼ਾਰ ਕਰੋੜ ਦਾ ਬਜਟ ਸਾਲ ਦਾ ਇਹ ਰੱਖ ਲਿਆ ਨਾ, ਨਾ ਹਜ਼ਾਰ ਰੁਪਈਆ ਦਿੱਤਾ, ਨਾ ਨੌਕਰੀਆਂ ਘਰ ਕਰ ਦਿੱਤੀਆਂ, ਕੱਖ ਵੀ ਨਹੀਂ ਆ। ਠੱਗੇ ਗਏ ਲੋਕ। ਪਰ ਅਗਲੀ ਸਰਕਾਰ ਆਊਗੀ ਸਰਦਾਰ ਸੁਖਬੀਰ ਬਾਦਲ ਦੀ, ਫਿਰ ਇਹ ਸਾਰੀਆਂ ਚੀਜ਼ਾਂ ਹੋਣਗੀਆਂ, ਫਿਰ ਏਅਰਪੋਰਟ ਦਾ ਵੀ ਕੰਮ ਹੋਊਗਾ, ਐਕਸਪੈਂਡ ਹੋਊਗਾ, ਸਟੈਂਡ ਲਊਗਾ ਅਨਿਲ ਜੋਸ਼ੀ ਵੀ, ਕਿਉਂਕਿ ਮੇਰੇ ਵਾਸਤੇ ਔਖਾ ਕੋਈ ਨਹੀਂ ਕੰਮ, ਜਾਂ ਮੈਨੂੰ ਔਖਾ ਵੀ ਨਹੀਂ ਲੱਗਾ ਅੱਜ ਤੱਕ, ਕਿਉਂਕਿ ਜਿੱਥੇ ਚਾਹ ਉੱਥੇ ਰਾਹ, ਜਿੱਥੇ ਇੱਛਾ ਹੁੰਦੀ ਆ ਰਸਤੇ ਵੀ ਉੱਥੇ ਹੀ ਬਣਦੇ ਆ। ਤੇ ਜੇ ਕੋਈ ਇੱਛਾ ਹੀ ਨਾ ਕਰੇ, ਤੁਰੇ ਹੀ ਨਾ ਪੈਦਲ, ਗਾਂਹ ਇੱਕ ਪੈਰ ਹੀ ਨਾ ਪੁੱਟੇ, ਜਾਊ ਕਿੱਥੇ? ਜਦੋਂ ਇੱਛਾ ਹੀ ਲੋਕਾਂ ਚੰਦਰਮੇ ਤੇ ਪਹੁੰਚ ਗਏ, ਨਹੀਂ ਤੇ ਅਸੀਂ ਚੰਦਰਮਾ ਨੂੰ ਮੱਥੇ ਟੇਕਦੇ ਵੀ ਦੇਵਤਾ ਚੰਦਰਮਾ। ਤੇ ਜਦੋਂ ਇੱਛਾ ਹੋ ਗਈ ਰਸਤਾ ਬਣ ਗਿਆ। ਇਸ ਕਰਕੇ ਔਖਾ ਕੋਈ ਦੁਨੀਆ ਦੇ ਕੰਮ ਨਹੀਂ ਹੈਗਾ, ਇੱਛਾ ਹੋਣੀ ਚਾਹੀਦੀ ਹੈ। ਵਿਧਾਨ ਸਭਾ 'ਚ ਇਹ ਸੇਵਕ ਖਲੋਂਦਾ ਸੀ ਨਾ ਲੋਕਾਂ ਦਾ, ਤੇ ਸਿਰਫ ਸਵਾਲ ਲਾਉਣ ਵਾਸਤੇ ਨਹੀਂ ਖਲੋਂਦਾ, ਲੱਤ ਲਾ ਕੇ ਜਿਹੜੀ ਮੈਂ ਗੱਲ ਕਰਦਾ ਸੀ ਉਹ ਟਾਈਮ ਬਾਉਂਡ ਅਸ਼ੋਰੈਂਸ ਲੈ ਕੇ ਤਾਂ ਬਹਿੰਦਾ ਸੀ। ਮੰਤਰੀ ਦੇ ਹੱਥ ਖੜੇ ਹੋ ਜਾਂਦੇ ਤੇ ਸੀਐਮ ਨੂੰ ਆਂਦਾ, ਸੀਐਮ ਸਾਹਿਬ ਤੁਸੀਂ ਜਵਾਬ ਦਿਓ ਇਹਦਾ, ਤੇ ਕੰਮ ਕਰਾ ਕੇ ਬਹਿੰਦਾ ਹੈ। ਸਵਾਲ ਲਾਉਣਾ ਪ੍ਰਾਪਤੀ ਨਹੀਂ ਗੀ, ਸਵਾਲ ਲਾ ਕੇ ਉੱਤੇ ਸਟੈਂਡ ਲੈ ਕੇ ਕਨਵਿੰਸ ਕਰਕੇ ਉਹ ਸਿਰੇ ਲਾਉਣਾ, ਅਸ਼ੋਰੈਂਸ ਲੈਣੀ, ਉਹ ਪ੍ਰਾਪਤੀ ਹੈ।
ਅੱਛਾ ਜੋਸ਼ੀ ਜੀ, ਜੇਕਰ ਚੌਵੀ ਦੀਆਂ ਚੋਣਾਂ ਦੀ ਗੱਲ ਕਰੀਏ, ਕੀ ਲੱਗਦਾ ਅਕਾਲੀ ਦਲ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਹੋਣ ਜਾ ਰਿਹਾ? ਅੰਮ੍ਰਿਤਸਰ ਸੀਟ ਦੀ ਜੇਕਰ ਮੈਂ ਗੱਲ ਕਰਾਂ, ਜਾਂ ਕੀ ਲੱਗਦਾ ਕਿ ਵੱਡੇ ਮਾਰਜਨ ਦੇ ਨਾਲ ਇੱਥੋਂ ਫਤਿਹ ਕਰੋਗੇ?
ਦੇਖੋ, ਇਹ ਸਵਾਲ ਬਾਕੀ ਵੀ ਪੱਤਰਕਾਰਾਂ ਨੇ ਮੈਨੂੰ ਕੀਤਾ ਤੇ ਤੁਹਾਡਾ ਮੁਕਾਬਲਾ ਕਿਹਦੇ ਨਾਲ? ਮੈਂ ਇੱਕ ਛੋਟਾ ਜਿਹਾ ਉਹਨਾਂ ਨੂੰ ਸਵਾਲ ਜਵਾਬ ਦਿੱਤਾ, ਜਿਹੜਾ ਕੈਂਡੀਡੇਟ ਆਪਣੀ ਸਿੰਗਲ ਇੱਕ ਕੰਮ ਦੀ ਪ੍ਰਾਪਤੀ ਦੱਸ ਦੂ ਵੀ ਇਹ ਕੰਮ ਮੇਰਾ ਕੀਤਾ ਇੱਕ ਉਹਦੇ ਨਾਲ ਮੇਰਾ ਮੁਕਾਬਲਾ।
ਜੀ,
ਤੇ ਜੇ ਇੱਕ ਨਾ ਦੱਸ ਪਾਵੇ ਤੇ ਫਿਰ ਮੁਕਾਬਲਾ ਕਾਹਦਾ?
ਫਿਰ ਮੁਕਾਬਲਾ ਕਾਹਦਾ? ਫਿਰ ਇੱਕ ਪੱਤਰਕਾਰ ਆਏ, ਉਹ ਆਂਦੇ ਜੀ ਔਜਲਾ ਸਾਹਿਬ ਨਾਲ ਇੰਟਰਵਿਊ ਕੀਤੀ ਆ, ਉਹ ਆਂਦੇ ਵੀ ਮੇਰਾ ਮੁਕਾਬਲਾ ਅਨਿਲ ਜੋਸ਼ੀ ਨਾਲ। ਮੈਂ ਕਿਹਾ ਉਹਨਾਂ ਨੇ ਆਪਣੇ ਆਪ ਹੀ ਫਿਰ ਦੋ ਟੀਮਾਂ ਤੇ ਬਾਹਰ ਕੱਢਤੀਆਂ ਤੇ ਸਾਡਾ ਫਾਈਨਲ ਹੋਣਾ ਦੋਵਾਂ ਦਾ। ਮੈਂ ਕਿਹਾ ਮੈਂ ਇੱਕ ਗੱਲ ਤੇ ਡਿਸਾਈਡ ਕਰ ਦੂੰਗਾ ਇਲੈਕਸ਼ਨ, ਜਿਹੜਾ ਮੈਂ ਕਿਹਾ ਐਮਪੀ ਦੋ ਵਾਰੀ ਦਾ ਬਣਿਆ ਇਹ ਗੁਰਜੀਤ ਸਿੰਘ ਔਜਲਾ, ਮੈਂ ਕਿਹਾ ਇਹਦੇ ਘਰ ਅੱਗੇ ਗੰਦਾ ਨਾਲਾ ਤੇ ਇਹ ਸਾਲਾਂ ਤੋਂ ਉਸ ਗੰਦੇ ਨਾਲੇ ਦੀ ਬੋ ਸੁੰਘਦਾ, ਤੇ ਉਹ ਮੁਸ਼ਕਲਾਂ ਜਿਹੜੀਆਂ ਗੰਦੇ ਨਾਲੇ ਤੇ ਹੁੰਦੀਆਂ ਨਾ, ਫਰਿੱਜ ਖਰਾਬ, TV ਖਰਾਬ, ਏਸੀ ਖਰਾਬ, ਇਹ ਇਹ ਵੀ ਭੁਗਤਦਾ ਤੇ ਗੰਦੇ ਨਾਲੇ ਦੀ ਬੋ ਸੁੰਘਦਾ। ਜੇ ਇਹ ਆਪਣੇ ਘਰ ਦੇ ਅੰਗੇ ਅੱਗੇ ਨਹੀਂ ਕੁਛ ਕਰ ਪਾਇਆ ਤੇ ਕਿਸੇ ਨੂੰ ਕੀ ਇੱਥੋਂ ਆਸ ਹੋ ਸਕਦੀ ਆ? ਇਹ ਸਮਾਰਟ ਸਿਟੀ ਆ। ਇਹ ਇਸ ਸੇਵਕ ਨੇ ਸਮਾਰਟ ਸਿਟੀ ਇਹਨੂੰ ਡਿਕਲੇਅਰ ਕਰਾਇਆ ਸੀ ਜਦੋਂ ਮੇਰੇ ਕੋਲ ਲੋਕਲ ਬਾਡੀ ਸੀ, ਤੇ ਸਮਾਰਟ ਸਿਟੀ 'ਚ ਅਰਬਾਂ ਰੁਪਈਆ ਵਾ, ਤੇ ਸਮਾਰਟ ਸਿਟੀ 'ਚ ਗੰਦੇ ਨਾਲੇ ਨਹੀਂ ਹੁੰਦੇ, ਪਰ ਕੋਈ ਲੱਤ ਲਾਵੇ ਤੇ ਫੇਰ ਆ ਨਾ, ਕਿਸੇ ਨੂੰ ਕੰਮ ਦੀ ਸਮਝ ਹੋਵੇ ਤੇ ਫੇਰ ਆ ਨਾ, ਕੋਈ ਪ੍ਰਪੋਜ਼ਲ ਬਣਾਵੇ ਤੇ ਫੇਰ ਆ ਨਾ, ਇਹ ਗੰਦੇ ਨਾਲੇ ਢੱਕੇ ਜਾਣੇ ਆ। ਤੇ ਮੈਂ ਇੱਕ ਹੋਰ ਗੱਲ ਕਹੀ ਆ, ਤੁਹਾਡੇ ਨਾਲ ਹੀ ਵੀ ਕਹਿਣਾ ਵੀ ਇਹਨੂੰ ਕਹੋ ਵੋਟ ਮੈਨੂੰ ਪਾਵੇ, ਜਿਹੜਾ ਇਸ ਵੇਲੇ ਮੌਜੂਦਾ ਐਮਪੀ ਆ, ਜਿਹੜਾ ਖੜਾ ਵੀ ਆ, ਤੇ ਜਿਹੜਾ ਕੰਮ ਇਹ ਨਹੀਂ ਕਰ ਪਾਇਆ ਅਨਿਲ ਜੋਸ਼ੀ, ਇਹਦੇ ਘਰ ਦੇ ਅਗਾੜੀ ਗੰਦਾ ਨਾਲਾ ਜਿਹੜਾ ਨਾ ਉਹਨੂੰ ਢੱਕ ਕੇ ਉੱਤੇ ਸੈਰਗਾਹ ਬਣਾ ਕੇ, ਸਾਈਕਲ ਟਰੈਕ ਬਣਾ ਕੇ, ਸੋਹਣੀਆਂ ਲਾਈਟਾਂ ਲਾ ਕੇ ਰਾਹਤ ਦਊਗਾ ਇਹਨੂੰ ਵੀ, ਪਰ ਵੋਟ ਮੈਨੂੰ ਪਾਵੇ।
ਅੱਛਾ ਜੋਸ਼ੀ ਜੀ, ਮੇਰਾ ਅਖੀਰਲਾ ਸਵਾਲ ਹੈ, ਕੀ ਲੱਗਦਾ ਹੈ ਚੋਣਾਂ ਦੇ ਵਿੱਚ ਕਿੰਨੀਆਂ ਸੀਟਾਂ ਅਮਲ ਕਰੇਗੀ shiromaniakalidal?
ਵੇਖੋ, ਕੋਈ ਵੀ ਪਾਰਟੀ ਆ ਉਹਦੀ ਇੱਛਾ ਤੇ ਸਾਰੀਆਂ ਸੌ ਪਰਸੈਂਟ ਹੁੰਦੀ ਆ, ਅਸੀਂ ਵੀ ਕੋਸ਼ਿਸ਼ ਕਰਾਂਗੇ ਸਾਡੀਆਂ ਤੇਰਾਂ ਦੀਆਂ ਤੇਰਾਂ ਜਿੱਤੀਆਂ ਜਾਣ, ਪਰ ਇਹ ਆ ਵੀ ਜੇ ਕਿਤੇ ਹੋਰ ਕਿਸੇ ਨੇ ਬਹੁਤ ਬੈਸਟ ਕੀਤਾ ਹੋਊਗਾ, ਸਾਡਾ ਕਿਸੇ ਵੇਲੇ ਕੈਂਡੀਡੇਟ ਜਿਹੜਾ ਵਾ ਨਹੀਂ ਪਰਫਾਰਮ ਕਰ ਪਾਇਆ ਹੋਊਗਾ, ਤੇ ਮੈਂ ਕਹਿ ਨਹੀਂ ਸਕਦਾ, ਅਸੀਂ ਤੇ ਤੇਰਾਂ ਦੀਆਂ ਤੇਰਾਂ ਹੀ ਕਵਾਂਗੇ ਵੀ ਅਸੀਂ ਵੀ ਜਿੱਤਾਂਗੇ। ਬਾਕੀ ਮੈਂ ਆਪਣੀ ਸੀਟ ਦੀ ਗੱਲ ਕਰਾਂ ਤੇ ਮੈਂ ਹਜ਼ਾਰ ਪਰਸੈਂਟ ਲੋਕਾਂ ਦੀ ਜਿਹੜੀ ਪੋਜ਼ਿਟਿਵਿਟੀ ਮੈਂ ਦੇਖ ਰਿਹਾ, ਲੋਕਾਂ ਨੂੰ ਜੋ ਅਹਿਸਾਸ ਹੋ ਗਿਆ ਕਿ ਦੋ ਵਾਰੀ ਉਹ ਠੱਗੇ ਗਏ ਆ, ਤੇ ਅੱਜ ਤੱਕ ਪਝੱਤਰਾਂ ਸਾਲਾਂ 'ਚ, ਸਤੱਤਰ ਸਾਲ ਮੁਲਕ ਨੂੰ ਆਜ਼ਾਦ ਹੋਏ ਨੂੰ ਹੋ ਗਏ ਆ, ਤੇ ਸਤੱਤਰਾਂ ਸਾਲਾਂ 'ਚ ਜਿੰਨੇ ਮੈਂਬਰ ਪਾਰਲੀਮੈਂਟ ਬਣੇ ਆ, ਮੈਨੂੰ ਇੱਕ ਪੂਰਾ ਅੰਮ੍ਰਿਤਸਰ ਪਾਰਲੀਮੈਂਟ ਹਲਕੇ 'ਚ ਕੋਈ ਬੰਦਾ ਇੱਕ ਕੰਮ ਲੱਭ ਕੇ ਵਿਖਾ ਦੇ ਵੀ ਇਹ ਫਲਾਨੇ ਮੈਂਬਰ ਪਾਰਲੀਮੈਂਟ ਨੇ ਕੀਤਾ, ਤੇ ਫਿਰ ਆਪਾਂ ਉਮਰਾਂ ਹੀ ਗਵਾਉਣ ਡਏ ਆ। ਬਟਨ ਦੱਬਦੇ ਪੰਜ ਸਾਲ ਉਮਰ ਗਈ, ਬਟਨ ਪੰਜ ਸੈਕਿੰਡ ਦੱਬਿਆ ਗਿਆ, ਪੰਜ ਸਾਲ ਉਮਰ ਗਈ, ਫਿਰ ਬਟਨ ਦੱਬਿਆ, ਪੰਜ ਸਾਲ ਹੋਰ ਗਈ। ਇਸ ਤਰ੍ਹਾਂ ਉਮਰਾਂ ਗਵਾ ਲਈਆਂ, ਉਹਨਾਂ ਨੂੰ ਮੌਜਾਂ ਲਾ ਛੱਡੀਆਂ ਤੇ ਅਸੀਂ ਉੱਥੇ ਦੇ ਉੱਥੇ। ਪਰ ਇਹ ਸੇਵਕ ਲੋਕਾਂ 'ਚ ਹਮੇਸ਼ਾ ਰਹਿੰਦਾ, ਜਿਹੜਾ ਮਰਜ਼ੀ ਬਾਹੋਂ ਫੜ ਕੇ ਲੈ ਜੇ, ਜਦੋਂ ਮਰਜ਼ੀ ਸੱਦ ਲੇ, ਜਦੋਂ ਮਰਜ਼ੀ ਆ ਜੇ। ਮੈਨੂੰ ਲੋਕਾਂ 'ਚ ਰਹਿਣ ਦਾ ਸ਼ੌਂਕ ਆ। ਮੈਂ ਤਾਂ ਕੰਪਨੀ ਬਾਗ ਘੁੰਮਦਾ ਹੀ ਸੌ ਬੰਦੇ ਦਾ ਕੰਮ ਕਰ ਦਿੰਦਾ ਸੀ, ਫਿਰ ਉਸ ਤੋਂ ਬਾਅਦ ਕਦੇ ਗਿਆਨੀ ਦੇ ਚਾਹ ਪੀਣ ਜਾਣਾ, ਉੱਥੇ ਬਹਿ ਕੇ ਪੰਜਾਹ ਬੰਦਿਆਂ ਦਾ ਕੰਮ ਕਰਨਾ। ਕੰਮ ਤੇ ਕੋਈ ਔਖਾ ਹੈ ਹੀ ਨਹੀਂ, ਇਹ ਤਾਂ ਚੰਗੀਆਂ ਯਾਦਾਂ ਵਾ। ਕੁਰਸੀ ਆਵੇ, ਪਾਵਰ ਆਵੇ, ਬੰਦਾ ਚੰਗੀਆਂ ਯਾਦਾਂ ਛੱਡੇ, ਦੁਨੀਆ ਤੋਂ ਕੱਖ ਨਹੀਂ ਲੈ ਕੇ ਜਾਣਾ, ਇਹ ਯਾਦਾਂ ਜਾਣੀਆਂ ਚੰਗੀਆਂ। ਦੋ ਸਾਲ ਦੋ ਵਾਰੀ ਮੈਂ ਹਰਿਆ ਨਾ ਦੋ ਟਨਿਓਰਾਂ, ਲੋਕਾਂ ਨੇ ਮੈਨੂੰ ਵੋਟਾਂ 'ਚ ਹਰਾਇਆ, ਲੋਕਾਂ ਦੇ ਦਿਲਾਂ 'ਚ ਅਨਿਲ ਜੋਸ਼ੀ ਕਦੀ ਨਹੀਂ ਮਰਿਆ, ਕਦੀ ਨਹੀਂ ਹਰਿਆ।
ਕਰ ਲੈਂਦੇ ਸੀ, ਨਾਲ ਹੀ ਇਹ ਕਹਿਣਾ ਸ਼ੁਰੂ ਕਰਦੇ, ਯਾਰ ਗਲਤੀ ਹੋ ਗਈ, ਜੋਸ਼ੀ ਨਹੀਂ ਹਾਰਨਾ ਚਾਹੀਦਾ, ਜੋਸ਼ੀ ਨੇ ਇੰਨਾ ਕੀਤਾ ਸਾਡੇ ਵਾਸਤੇ। ਕੋਈ ਕੰਮ ਪੈ ਜਾਂਦਾ, ਦਸ ਬੰਦੇ ਬੈਠੇ ਆ ਨਾ, ਤੇ ਦਸ ਬੰਦੇ ਐ ਫੋਨ ਕੱਢਦੇ ਸੀ। ਕੋਈ ਮੁਸ਼ਕਲ ਆ ਗਈ, ਇੱਕ ਨੇ ਗੱਲ ਕੀਤੀ, ਦਸ ਹੀ ਫੋਨ ਕੱਢਦੇ, ਮੈਂ ਕਰਦਾ ਜੋਸ਼ੀ ਨੂੰ ਫੋਨ, ਦੂਜਾ ਆਂਹਦਾ ਹੁਣੇ ਇੱਥੇ ਸੱਦ ਲੈਂਦੇ ਹਾਂ, ਚਲੋ ਚੱਲਦੇ ਹਾਂ, ਇੱਥੇ ਸੱਦਦੇ ਹਾਂ। ਇੰਨਾ ਕੌਨਫੀਡੈਂਸ, ਇੰਨਾ ਵਿਸ਼ਵਾਸ ਕਿੰਨੇ ਨੁਮਾਇੰਦਿਆਂ ਦਾ ਬਣਿਆ ਲੋਕਾਂ 'ਚ। ਕੋਈ ਪੂਰੇ ਅੰਮ੍ਰਿਤਸਰ 'ਚ ਕਹਿ ਦੇ ਅਨਿਲ ਜੋਸ਼ੀ ਕੰਮ ਨਹੀਂ ਕਰਦਾ, ਅਨਿਲ ਜੋਸ਼ੀ ਬੜਾ ਮਾੜਾ ਜੇ, ਅਨਿਲ ਜੋਸ਼ੀ ਨੇ ਜਿਹੜਾ ਕੰਮ ਕੀਤਾ ਠੱਗੀ ਮਾਰ ਲਈ, ਕੋਈ ਇੱਕ ਬੰਦਾ ਕਹਿ ਦੇ ਮੈਂ ਆਪਣੀ ਕੈਂਡੀਡੇਚਰ ਛੱਡ ਦੂੰਗਾ। ਤੇ ਜੇ ਇੱਕ ਵੀ ਨਾ ਲੱਭੇ ਤੇ ਫਿਰ ਦੱਸੋ ਵੋਟ ਕਿਹਨੂੰ ਪਾਉਣੀ ਚਾਹੀਦੀ ਹੈ? ਮੈਂ ਤਾਂ ਲੋਕਾਂ ਨੂੰ ਆਨਾ, ਉਮਰਾਂ ਨਾ ਲੰਘਾਓ। ਇਹ ਵੋਟ ਪਾਉਂਦੇ ਤੁਸੀਂ ਆਪਣਾ ਹੱਕ ਲੈਣ ਵਾਸਤੇ, ਕੰਮ ਵਾਸਤੇ। ਜੇ ਤੁਹਾਨੂੰ ਪਾਰਟੀ ਦੀ ਕਿਸੇ ਦੀ ਪ੍ਰੋਬਲਮ ਹੈ ਤੇ ਪਾਰਟੀਆਂ ਤੋਂ ਉੱਪਰ ਉੱਠ ਜਾਓ, ਪਹਿਲਾਂ ਇਨਸਾਨ ਵੇਖ ਲਓ, ਫਿਰ ਨਿਸ਼ਾਨ ਵੇਖ ਲਿਓ, ਕਿਉਂਕਿ ਕੰਮ ਇਨਸਾਨ ਨੇ ਕਰਨਾ, ਨਿਸ਼ਾਨ ਨੇ ਨਹੀਂ ਕਰਨਾ। ਇਹ ਪਾਰਟੀਆਂ, ਨਿਸ਼ਾਨ ਕੋਈ ਧਰਮ ਨਹੀਂ ਗੇ, ਕੰਮ ਧਰਮ ਆ। ਹਾਂ, ਪਰ ਜੇ ਪਾਰਟੀ ਨੇ ਵੀ ਕੰਮ ਕੀਤਾ ਹੋਵੇ ਤੇ ਉਹਦਾ ਕੈਂਡੀਡੇਟ ਵੀ ਕੰਮ ਕਰਨ ਵਾਲਾ ਹੋਵੇ ਤੇ ਸੋਨੇ ਤੇ ਸੁਹਾਗਾ, ਜਿਹੜਾ ਅੱਜ ਮੇਰੇ ਨਾਲ ਹੈਗਾ। ਸਾਡੀ ਪਾਰਟੀ ਨੇ ਵੀ ਕੰਮ ਕੀਤਾ ਤੇ ਇਸ ਸੇਵਾਦਾਰ ਨੇ ਵੀ ਕੰਮ ਕੀਤਾ, ਤੇ ਹੋਰ ਨਾ ਕਿਸੇ ਨੇ ਪਾਰਟੀ ਨੇ ਕੰਮ ਕੀਤਾ, ਨਾ ਉਹਨਾਂ ਦੇ ਕੈਂਡੀਡੇਟ ਨੇ ਕੰਮ ਕੀਤਾ, ਤੇ ਫਿਰ ਰਾਈਟ ਕਿਹਦਾ ਬਣਦਾ ਵੋਟ ਦਾ? ਇਹ ਤਾਂ ਲੋਕ ਡਿਸਾਈਡ ਕਰਨਗੇ।
ਸੋ ਇਹ ਸੀ ਅਨਿਲ ਜੋਸ਼ੀ ਸਾਡੇ ਨਾਲ, ਜੋ ਕਿ shiromaniakalidal ਦੇ ਉਮੀਦਵਾਰ ਨੇ, ਅਤੇ ਉਹਨਾਂ ਦਾ ਕਹਿਣਾ ਕਿ ਮੈਂ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਹਾਂ ਅਤੇ ਲੋਕ ਮੇਰੇ ਤੇ ਭਰੋਸਾ ਕਰਨਗੇ। ਪਰ ਹੁਣ ਦੇਖਣਾ ਹੋਵੇਗਾ ਕਿ ਇੱਕ ਜੂਨ ਨੂੰ ਅੰਮ੍ਰਿਤਸਰ ਦੇ ਲੋਕ ਕਿਹਦੇ ਹੱਕ ਦੇ ਵਿੱਚ ਵੋਟ ਭੁਗਤਾਉਂਦੇ ਨੇ ਅਤੇ ਚਾਰ ਜੂਨ ਨੂੰ ਜਦੋਂ ਨਤੀਜੇ ਆਉਣਗੇ ਤਾਂ ਕੌਣ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਤੋਂ ਬਾਜ਼ੀ ਮਾਰੇਗਾ। ਵੀਡੀਓ ਜਰਨਲਿਸਟ ਲਖਵਿੰਦਰ ਦੇ ਨਾਲ ਜਗਵਿੰਦਰ ਸਿੰਘ, News Only, ਅੰਮ੍ਰਿਤਸਰ।